ਪਤਾ ਨਹੀਂ ਕੀ ਕਰੀ ਜਾਂਦੇ ਈ ਇਹ। ਓ ਗੁਰਪ੍ਰੀਤ, ਓਏ ਆ ਜਾਓ ਹੁਣ ਯਾਰ, ਮੈਂ ਜਾਣਾ ਵਾ।
ਆ ਗਏ ਭਾਜੀ।
ਹਾਂਜੀ।
ਮੇਰੀ ਗੱਲ ਸੁਣ ਗੁਰਪ੍ਰੀਤ, ਤੂੰ ਜਾ ਉੱਧਰ ਆਪਣੇ ਕਮਰੇ 'ਚ ਜਾ।
ਕਿਉਂ ਭਾਜੀ? ਕੀ ਗੱਲ ਕੀ ਕਰਨੀ ਤੁਸੀਂ? ਫਿਰ ਵੀ ਦੱਸੋ, ਗੱਲ ਕੀ ਕਰਨੀ ਤੁਸੀਂ?
ਜਿਹੜੀ ਮਰਜ਼ੀ ਗੱਲ ਹੋਵੇ ਨਾ, ਤੂੰ ਜਾ ਆਪਣੇ ਕਮਰੇ 'ਚ ਜਾ।
ਮੇਰੇ ਸਾਹਮਣੇ ਗੱਲ।
ਤੈਨੂੰ ਗੱਲ ਸੁਣੀ ਨਹੀਂ ਆ? ਜਦੋਂ ਮੈਂ ਇੱਕ ਵਾਰੀ ਕਹਿਤਾ, ਜਾ ਆਪਣੇ ਕਮਰੇ 'ਚ ਜਾ। ਅੱਗੋਂ ਸਵਾਲ ਨਾ ਕਰ ਮੈਨੂੰ, ਜਾ।
ਹਾਂਜੀ ਭਾਈ, ਦੱਸੋ।
ਵੇਖ ਸੋਨੂੰ ਭਰਾ, ਤੂੰ ਸਾਡਾ ਨਾ ਭਾਈ ਵੀ ਆ, ਜੀਜਾ ਵੀ ਆ। ਤੇਰੀ ਬਹੁਤ ਇੱਜ਼ਤ ਕਰਦਾ ਮੈਂ। ਤੇ ਮੇਰੀ ਗੱਲ ਧਿਆਨ ਨਾਲ ਸੁਣ।
ਉਹ ਤੇ ਭਾਜੀ ਕਰਨੀ ਆ, ਆਪਣੀ ਰਿਸ਼ਤੇਦਾਰੀ ਆ, ਫਿਰ ਕੀ ਆ?
ਕੀ ਕਰਨੀ ਵੀ ਆ?
ਇੱਜ਼ਤ ਆਪਾਂ ਇੱਕ ਦੂਜੇ ਦੀ।
ਇੱਜ਼ਤ ਵਾਲੇ ਕੰਮ ਵੀ ਕਰੀਏ ਨਾ, ਫੇਰ ਹੀ ਆ।
ਗੱਲ ਦੱਸੋ ਕਿਹੜੀ ਮੈਨੂੰ?
ਉਹੀ ਤਾਂ ਦੱਸਣ ਲੱਗਾ ਤੈਨੂੰ ਮੈਂ।
ਦੱਸੋ, ਦੱਸੋ।
ਆਰਾਮ ਨਾਲ ਗੱਲ ਕਰ, ਗੱਲ ਨਾ ਪੇਸ਼ੈਂਸ ਵਿੱਚ ਸੁਣ ਮੇਰੀ।
ਭਾਜੀ, ਮੈਂ ਆਰਾਮ ਨਾਲ ਸੁਣ ਡਿਆ ਵਾਂ, ਮੈਂ ਕੀ ਭੁੜਕਣ ਡਿਆ ਵਾਂ ਇੱਥੇ? ਦੱਸੋ, ਗੱਲ ਦੱਸੋ ਤੁਸੀਂ।
ਚੱਲ ਛੱਡ, ਮੇਰੀ ਗੱਲ ਸੁਣ। ਗੱਲ ਏਦਾਂ ਵਾ, ਜੋ ਪਿੱਛੇ ਹੋ ਗਿਆ ਸਭ ਠੀਕ ਹੈ, ਉੱਤੇ ਮਿੱਟੀ ਪਾਓ, ਗੱਲ ਖਤਮ ਕਰੋ। ਮੇਰੀ ਗੱਲ ਸੁਣ, ਜੋ ਵੀ ਹੋ ਗਿਆ ਨਾ, ਉਹ ਕੰਮ ਛੱਡ ਦੇ ਪੁਰਾਣੇ।
ਕੀ ਹੋ ਗਿਆ?
ਕੀ ਹੋ ਗਿਆ? ਮੈਨੂੰ ਪਤਾ ਤੂੰ ਅਣਜਾਣ ਬੰਦਿਆਂ ਨਹੀਂ, ਪਹਿਲਾਂ ਮੇਰੀ ਗੱਲ ਸੁਣ ਲੈ ਪੂਰੀ ਚੰਗੀ ਤਰ੍ਹਾਂ, ਵਿੱਚ ਬੋਲਣਾ, ਫਿਰ ਬੋਲ ਲਈ। ਮੈਂ ਤੈਨੂੰ ਇਹ ਗੱਲ ਕਹਿਣ ਦਿਆਂ ਵਾਂ, ਜੋ ਵੀ ਪਿੱਛੇ ਤੂੰ ਕੰਮ ਕਰ ਛੱਡੇ, ਜਿੰਨੇ ਵੀ ਕੰਮ ਕਰ ਛੱਡੇ ਨਾ, ਉਹ ਖਤਮ ਕਰ ਦੇ। ਤੇਰੇ ਲਈ ਚੰਗਾ ਈ, ਗੁਰਪ੍ਰੀਤ ਲਈ ਚੰਗਾ, ਤੇਰੇ ਬੱਚਿਆਂ ਲਈ ਚੰਗਾ।
ਕੀ ਗੱਲ ਹੋ ਗਈ ਭਾਈ? ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ? ਮੈਨੂੰ ਚੰਗਾ ਸੱਦ ਕੇ ਚੇਚਾ ਤੇ ਜਲੀਲ ਕਰਨ ਡੇ ਜੇ।
ਜਲੀਲ ਵਾਲੀ ਕਿਹੜੀ ਗੱਲ ਯਾਰ ਇਹ 'ਚ? ਕਿਉਂ ਬੰਦਾ ਬਣ, ਕਿਹੋ ਜਿਹੀ ਗੱਲਾਂ ਕਰਦਾ ਯਾਰ ਤੂੰ?
ਤੇ ਮੈਂ ਕੀ ਹੈਗੀ ਕੀ ਆ? ਬੰਦਾ ਨਹੀਂ ਮੈਂ ਕੀ?
ਹਰਕਤਾਂ ਤੇਰੀਆਂ ਨਹੀਂ ਸਹੀ ਹੈਗੀਆਂ, ਪਰ ਮੇਰੀ ਗੱਲ ਸੁਣ ਲਾ, ਹਾਲੇ ਕੁਝ ਨਹੀਂ ਵਿਗੜਿਆ।
ਤੁਹਾਡੇ ਮਨ ਚੋਂ ਵਹਿਮ ਨਹੀਂ ਨਿਕਲਣਾ ਕਦੀ ਵੀ।
ਕਿਉਂ ਨਹੀਂ ਵਹਿਮ ਨਿਕਲਣਾ?
ਤੇ ਗੱਲ ਕਰੋ ਕਿਹੜੀ ਹੈ, ਦੱਸੋ। ਵਾਲ ਵੂਲ ਜੇ ਨਹੀਂ ਮੈਨੂੰ ਚੰਗੇ ਲੱਗਦੇ, ਵਾਲ ਨਾ ਪਾਓ, ਮੈਨੂੰ ਸਿੱਧੀ ਗੱਲ ਕਰੋ ਜਿਹੜੀ ਗੱਲ ਕਰਨੀ ਆ।
ਉਹ ਵਾਲ ਨਹੀਂ ਪਾਉਣ ਦਿਆ ਮੈਂ। ਆ ਜਿਹੜੀਆਂ ਚੋਰੀਆਂ, ਠੱਗੀਆਂ, ਜੋ ਵੀ ਤੂੰ ਕਰਦਾ ਨਾ, ਇਹਨਾਂ ਗੱਲਾਂ ਤੋਂ ਮੈਂ ਭੁੱਲਿਆ ਨਹੀਂ ਮੈਂ। ਸਾਰਾ ਮੈਨੂੰ ਪਤਾ, ਮੈਂ ਅੰਨ੍ਹਾ ਨਹੀਂ ਮੈਂ। ਉਹ ਛੱਡ ਦੇ ਇਹ ਕੰਮ, ਉਹ ਚੰਗਾ ਨਹੀਂ ਉਹ ਤੇਰੇ ਲਈ।
ਭਾਜੀ, ਕੰਮ
ਤੂੰ ਆਪਣਾ ਵਾ ਨਾ, ਮੇਰੀ ਗੱਲ ਸੁਣ, ਤੈਨੂੰ ਤਾਂ ਸਮਝਾਉਣਾ ਮੈਂ। ਬਾਹਰਲਾ ਕੋਈ ਬੰਦਾ ਹੋਵੇ ਨਾ, ਉਹਨੂੰ ਮੈਂ ਮੂੰਹ ਨਾ ਲਾਵਾਂ ਕਿਸੇ ਨੂੰ।
ਭਾਜੀ, ਕੰਮ ਤੇ ਕੰਮ ਹੀ ਆ ਸਾਡਾ, ਤੁਸੀਂ ਵੀ ਜਾਣਦੇ।
ਤੇ ਕਿਉਂ ਦੁਨੀਆ ਦੇ ਕੰਮ ਮੁੱਕ ਗਏ ਆ? ਇਹੋ ਕੰਮ ਰਹਿ ਗਿਆ ਕਿ ਸਾਰੀ ਦੁਨੀਆ ਇਹੋ ਕੰਮ ਕਰਦੀ ਆ? ਉਹ ਵੀਰ ਮੇਰਾ, ਮੇਰੀ ਗੱਲ ਸੁਣ, ਇਹ ਕੰਮਾਂ ਦੀ ਨਾ ਉਮਰ ਲੰਮੀ ਨਹੀਂ ਹੁੰਦੀ। ਅੱਜ ਨਾ ਕੱਲ ਇਹ ਬੰਦਾ ਫਸ ਜਾਂਦਾ ਇਹ ਕੰਮਾਂ 'ਚ। ਨਾਲੇ ਤੂੰ ਵੇਖ ਲੈ, ਤੇਰਾ ਕੰਮ ਕਿੱਥੇ ਸੀ ਤੇ ਕਿੱਥੇ ਚਲ ਗਿਆ। ਜੇ ਉਦੋਂ ਹੀ ਇਹ ਕੰਮ ਤੂੰ ਇਮਾਨਦਾਰੀ ਦਾ ਕੋਈ ਫੜ ਲੈਂਦਾ, ਕੀ ਪਤਾ ਤੂੰ ਕਿੱਥੇ ਦਾ ਕਿੱਥੇ ਹੁੰਦਾ। ਚੱਲ ਇੱਕ ਦਿਨ ਇੱਥੇ ਰਹਿੰਦਾ, ਤੈਨੂੰ ਕੋਈ ਡਰ ਡੁੱਕ ਤਾਂ ਨਾ ਹੁੰਦਾ ਕਿਸੇ ਦਾ। ਤੇ ਹੁਣ
ਤੇ ਭਾਜੀ, ਹੁਣ ਵੀ ਇਮਾਨਦਾਰੀ ਤੇ ਕਰਨ ਡੇ, ਹੁਣ ਕੀ ਕਰ ਲਿਆ ਅਸੀਂ?
ਗੱਲ ਕਾਹਦੀ?
ਉਦੋਂ ਤੇ ਸੌਖੇ ਹੈ ਨਾ ਅਸੀਂ।
ਗੱਲ ਕਾਹਦੀ, ਤੈਨੂੰ ਸ਼ਰਮ ਹੀ ਕੋਈ ਨਹੀਂ ਹੈਗੀ ਯਾਰ।
ਆ ਭਾਜੀ, ਇਦਾਂ ਚੱਜ ਨਾਲ ਕਹੋ, ਮੇਰੇ ਨਾਲ ਇਦਾਂ ਦੀਆਂ ਗੱਲਾਂ ਨਾ ਕਰੋ।
ਆਹੋ, ਹਾਂ, ਗੱਲਾਂ ਤੇ ਤੈਨੂੰ ਬੜੀ ਆਉਂਦਾ ਵਾ ਵੀ ਉਦਾਂ ਤੈਨੂੰ ਸਮਝ ਨਹੀਂ ਆਉਂਦੀ।
ਉਹ ਰਿਸ਼ਤੇਦਾਰੀ ਆ।
ਕੀ ਰਿਸ਼ਤੇਦਾਰੀ ਆ?
ਤੁਸੀਂ ਕਹਿਣ ਡੇ ਵੀ ਦੁਨੀਆ ਤੇ ਇਹੋ ਕੰਮ ਰਹਿ ਗਏ ਤੇ ਸਾਰੇ ਬੰਦੇ ਚੰਗੇ ਕੰਮ ਕਰਦੇ ਆ, ਦੱਸੋ ਕਿ ਸਾਰੀ ਦੁਨੀਆ ਬੜੀ ਚੰਗੇ ਕੰਮ ਕਰਨ ਡਈ ਆ, ਫੇਰ ਰੋਟੀ ਖਾਣ ਡਈ।
ਮਤਲਬ ਕਹਿਣ ਦਾ ਮਤਲਬ ਤੂੰ ਚੰਗਾ ਕੰਮ ਨੂੰ ਚੰਗਾ ਗਿਣਦਾ ਨਹੀਂ ਆ, ਤੂੰ ਬਸ ਠੱਗੀਆਂ ਨੂੰ ਚੰਗਾ ਗਿਣਦਾ ਵਾ, ਤੂੰ ਉਹ ਬੰਨੇ ਆਉਣਾ ਹੀ ਨਹੀਂ ਆ। ਜੇ ਤੂੰ ਇਹੋ ਹੀ ਕੰਮ ਕਰਨੇ ਸੀ ਤੇ ਫਿਰ ਵਿਆਹ ਨਹੀਂ ਕਰਾਉਣਾ। ਤੇਰੀ ਤੇ ਜ਼ਿੰਦਗੀ ਖਰਾਬ ਹੋਣੀ ਹੋਣੀ ਅੱਗੇ ਨਾ ਕਿਸੇ ਦਿਨ, ਤੇ ਉਹਦੀ ਕੁੜੀ ਦੀ ਕਿਉਂ ਕਰਨ ਦੇ ਨਾਲ? ਮੈਨੂੰ ਇਹ ਸਮਝ ਨਹੀਂ ਆਉਂਦੀ ਗਾ, ਜਵਾਕਾਂ ਨੂੰ ਕੀ ਸਿਖਾਏਗਾ ਗਾੜੀ?
ਭਾਜੀ, ਵਿਆਹ ਕਿਉਂ ਨਹੀਂ ਕਰਾਉਣਾ? ਸਾਰੇ ਕਰਾਉਂਦੇ ਵਿਆਹ। ਕਿਉਂ, ਹਰ ਬੰਦੇ ਦੇ ਹੁੰਦਾ ਵਾ ਮੇਰਾ ਵਿਆਹ ਹੋਵੇ।
ਲੈ।
ਹਰ ਬੰਦੇ ਦੇ ਹੁੰਦੇ ਸ਼ੌਂਕ।
ਸ਼ੌਂਕ ਤੇਰੇ ਦੇ ਚੱਕਰ ਦੇ ਵਿੱਚ ਅਗਲੇ ਦੀ ਜ਼ਿੰਦਗੀ ਖਰਾਬ ਕਰਦੇ ਤੂੰ। ਗਾ ਜਵਾਕਾਂ ਨੂੰ ਇਹ ਸਿਖਾਉਣਾ ਈ ਕਿ ਠੱਗੀਆਂ ਠੋਰੀਆਂ ਮਾਰੋ, ਮਿਹਨਤ ਕਰੋ। ਮਿਹਨਤ ਵਾਲਾ ਬੰਦਾ ਵੇਖਿਆ ਨਹੀਂ ਅਜੇ ਤੱਕ? ਤੇਰੇ ਕੋਈ ਆਈਡੀਆ ਨਹੀਂ ਹੈਗਾ ਦਿਮਾਗ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਜਿਹੜਾ ਮਿਹਨਤ ਕਰਕੇ ਚੜ੍ਹਾਈਆਂ ਕਰ ਗਿਆ ਹੋਵੇ। ਠੱਗੀਆਂ ਠੋਰੀਆਂ ਵਾਲੇ ਕਿਹੜੇ ਵੇਖ ਲਏ ਤੂੰ 10 ਨੰਬਰ ਕੇ?
ਭਾਜੀ, ਇਮਾਨਦਾਰੀ, ਇਮਾਨਦਾਰੀ ਦੀ ਗੱਲ ਕਰਦੇ? ਉਹ ਜੋ ਮੇਰਾ ਪਿਓ ਮਰ ਗਿਆ, ਜੋ ਕਿੱਡਾ ਕੁ ਮੈਂ ਬੜੀਆਂ ਇਮਾਨਦਾਰੀਆਂ ਕਰਕੇ ਵੇਖ ਲਈਆਂ, ਇਹਨਾਂ ਹੱਥਾਂ ਨਾਲ ਬੜੀ ਮਿਹਨਤ ਕਰਕੇ ਵੇਖ ਲਈ, ਬੜੀਆਂ ਦਿਹਾੜੀਆਂ ਕਰਕੇ ਵੇਖ ਲਈਆਂ, ਕਦੀ ਕਿਸੇ ਦੁਕਾਨ ਤੇ ਲੱਗ, ਕਦੀ ਕਿਸੇ ਦੁਕਾਨ ਤੇ ਲੱਗ, ਕਦੀ ਪੈਂਚਰ ਵਾਲੇ ਤੇ ਲੱਗ, ਕਦੀ ਕਰਿਆਨੇ ਵਾਲੇ ਤੇ ਲੱਗ, ਹੈਂ, ਬੜੇ ਭਲੇ ਕੀਤੇ ਲੋਕਾਂ ਦੇ, ਫ੍ਰੀ ਫ੍ਰੀ। ਭਾਜੀ, ਬਹੁਤ ਕੰਮ ਕੀਤਾ ਮੈਂ, 6-6 ਮਹੀਨੇ ਫ੍ਰੀ ਕੰਮ ਕੀਤਾ ਲੋਕਾਂ ਦਾ। ਤੇ ਜਿਹੜੇ ਦਿਹਾੜੀਆਂ ਲਾਉਂਦੇ ਨੇ, ਪੁੱਛ ਮਜ਼ਦੂਰੀ ਨਾਲ ਕੀ ਬਣਦਾ ਵਾ, ਮਿਹਨਤ ਦੀ ਕਮਾਈ ਨਾਲ ਕੀ ਬਣਦਾ। ਮੈਂ ਅੱਕ ਕੇ ਇਹ ਰਸਤਾ ਚੁਣਿਆ, ਅੱਕ ਕੇ ਭਾਜੀ। ਮੈਨੂੰ ਸ਼ੌਂਕ ਨਹੀਂ ਕੋਈ ਵੀ ਮੇਰੇ ਪਿੱਛੇ ਪੁਲਿਸ ਲੱਗੀ ਰਵੇ ਜਾਂ ਲੋਕ ਲੱਗੇ ਰਹਿਣ, ਮੈਨੂੰ ਸ਼ੌਂਕ ਨਹੀਂ ਕੋਈ। ਅੱਕ ਕੇ ਕੋਈ ਵੀ ਕੰਮ ਕਰਦਾ ਨਾ, ਅੱਕ ਕੇ ਕਰਦਾ ਵਾ ਇਹ।
ਮੇਰੀ ਗੱਲ ਸੁਣ ਸੋਨੂ, ਮੈਂ ਮੰਨਦਾ ਤੇਰੇ ਨਾਲ ਕੋਈ ਧੱਕਾ ਹੋਇਆ ਹੋਊਗਾ, ਕੋਈ ਨਾ ਕੋਈ ਗੱਲ ਹੋਇਆ, ਪਰ ਇਹਦਾ ਇਹ ਮਤਲਬ ਨਹੀਂ ਆ ਕਿ ਕੋਈ ਰਾਹ ਹੀ ਗਲਤ ਚੁਣ ਲਓ।
ਭਾਜੀ, ਰਾਹ ਦੀ ਗੱਲ, ਇਹ ਰਾਹ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ ਵਾਂ ਵੀ ਮੈਂ ਅੱਕ ਕੇ ਚੁਣਿਆ ਵਾਂ। ਦੋ ਰੋਟੀਆਂ ਮੇਰੀਆਂ ਭਾਬੀਆਂ ਨੇ ਮੈਨੂੰ ਦੇਣ ਵਾਸਤੇ, ਮੈਨੂੰ ਨਿੱਕੇ ਜਿਹੇ ਨੂੰ ਕਹਿੰਦੀਆਂ ਤੈਨੂੰ ਪਾਲਿਆ ਵਾ, ਮਿਹਣੇ ਮਾਰ ਮਾਰ ਕੇ ਮੇਰੇ ਕੋਲ ਸਾਈਨ ਕਰਾ ਲਏ ਵੀ ਆਹ ਵੀ ਲਿਖ ਦੇ ਸਾਨੂੰ, ਆਹ ਵੀ ਲਿਖ ਦੇ, ਤੈਨੂੰ ਰੋਟੀ ਨਹੀਂ ਮਿਲਣੀ। ਮੈਂ ਅੱਕ ਕੇ ਇਹ ਰਾਹ ਚੁਣਿਆ ਵਾ, ਇਹ ਮੈਨੂੰ ਲੋਕਾਂ ਨੇ ਸਿਖਾਇਆ ਵਾ, ਮੈਨੂੰ ਲੋਕਾਂ ਨੇ ਇਹ ਰਾਹ ਦਿਖਾਇਆ ਭਾਜੀ, ਮੈਂ ਖੁਸ਼ੀ ਨਾਲ ਨਹੀਂ ਕੋਈ ਚੁਣਿਆ। ਤੇ ਵਿਆਹ ਦੀ ਗੱਲ, ਵਿਆਹ ਕੌਣ ਨਹੀਂ ਕਰਾਉਂਦਾ ਦੱਸੋ? ਮੈਂ ਕਰਾ ਲਿਆ, ਉਦੋਂ ਚੰਗੇ ਕੰਮ ਵੀ ਕਰਦਾ ਹਾਂ। ਮੈਂ ਅੱਕ ਕੇ ਧੀਆਂ ਪੁੱਤਾਂ ਵਾਸਤੇ ਇਹ ਕੰਮ ਕੀਤਾ ਵਾ, ਅੱਕ ਕੇ ਕੀਤਾ ਵਾ। ਮੇਰੇ ਕੋਈ ਸ਼ੌਂਕ ਸੀ ਤੇ ਦਿਹਾੜੀਆਂ ਲਾ ਕੇ ਮੇਰੇ ਸ਼ੌਂਕ ਨਹੀਂ ਪੂਰੇ ਹੁੰਦੇ ਆ। ਨਹੀਂ ਤਾਂ ਕਿਸੇ ਨੂੰ ਪੁੱਛ ਕੇ ਵੇਖ ਲਓ, ਬੰਦਾ ਜਿਹੜਾ ਮਿਹਨਤ ਕਰਦਾ ਨਾ, ਉਹ ਸਿਰਫ ਰੋਟੀ ਖਾ ਸਕਦਾ, ਸ਼ੌਂਕ ਨਹੀਂ ਪੂਰੇ ਕਰ ਸਕਦਾ। ਤੇ ਸਾਡੇ ਬੱਚਿਆਂ ਦੇ ਵੀ ਕੋਈ ਸ਼ੌਂਕ ਹੋਣਗੇ। ਅਸੀਂ ਤੇ ਆਹ ਜ਼ਿੰਦਗੀ ਕੱਢ ਦਿੱਤੀ ਨਾ, ਅਸੀਂ ਕਹਿੰਦੇ ਆ ਕਿ ਸਾਡੇ ਬੱਚੇ ਨਾ ਇਹ ਜ਼ਿੰਦਗੀ ਵੇਖਣ, ਲੋਕਾਂ ਦੇ ਤਰਲੇ ਨਾ ਕੱਢਣ, ਇਹ ਦੁਕਾਨਾਂ ਤੇ ਨਾ ਲੱਗਣ, ਨਾ ਪੈਂਚਰਾਂ ਵਾਲੇ ਤੇ ਲੱਗਣ ਤੇ ਨਾ ਕਰਿਆਨੇ ਵਾਲੇ ਤੇ ਲੱਗਣ। ਭਾਈ, ਉਹੀ ਗੱਲ ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ ਕਿ ਸਾਡੇ ਬੱਚੇ ਜਿਹੜੇ ਅਸੀਂ ਹਾਲਾਤ ਵੇਖੇ ਆ ਤੇ ਸਾਡੇ ਬੱਚੇ ਨਾ ਵੇਖਣ, ਨਾ ਕਰਿਆਨੇ ਵਾਲੀ ਦੁਕਾਨਾਂ ਤੇ ਲੱਗਣ, ਨਾ ਪੈਂਚਰਾਂ ਵਾਲੇ ਤੇ। ਮੈਨੂੰ ਅੱਜ ਵੀ ਚੇਤੇ ਆ, ਜਦੋਂ ਮੈਂ ਚਾਹ ਵਾਲੀ ਦੁਕਾਨ ਤੇ ਕੰਮ ਕਰਦਾ ਸੀ ਨਾ, ਇੱਕ ਗਲਾਸੀ ਵੀ ਟੁੱਟ ਜਾਂਦੀ ਸੀ, ਉਹ ਇਹ ਨਹੀਂ ਵੇਂਹਦੇ ਵੀ ਤੇਰੇ ਹੱਥ ਤੇ ਨਹੀਂ ਵੱਜੀ ਕਿਤੇ, ਉਹ ਮੈਨੂੰ ਡੰਡਾ ਵਾਹੁਣਾ ਚਾਲੂ ਕਰ ਦਿੰਦੇ ਸੀ। ਤੇ ਸਾਡਾ ਝੱਗਾ ਹੋਰ ਤੇ ਪੈਂਟ ਹੋਰ ਹੁੰਦੀ ਸੀ ਤੇ ਰੋਟੀ ਵੀ 2 ਮਿੰਟ ਦੀ ਨਸੀਬ ਨਹੀਂ ਹੁੰਦੀ ਸਾਨੂੰ ਕਿਤੇ।
ਹੁਣ ਤੁਹਾਨੂੰ ਕੀ ਕੀ ਦੱਸੀਏ? ਤੁਸੀਂ ਚਾਹੁੰਦੇ ਜੇ ਤੇ ਜਿਹੜਾ ਕੰਮ ਤੁਸੀਂ, ਜਿਹੜੇ ਹਾਲਾਤ ਤੁਸੀਂ ਮਾੜੇ ਹਾਲਾਤ ਵੇਖੇ ਹੋਣ ਤੇ ਤੁਹਾਡੇ ਬੱਚੇ ਵੇਖਣ? ਦਿਹਾੜੀਦਾਰ ਬੰਦੇ ਨੂੰ ਪੁੱਛ ਕੇ ਵੇਖੋ, ਉਹ ਦਿਹਾੜੀ ਲਾਉਂਦਾ ਵਾ, ਉਹ ਕਹੂਗਾ ਕਿਤੇ ਕਿ ਸਾਡੇ ਬੱਚੇ ਵੀ ਦਿਹਾੜੀਆਂ ਕਰਨ? ਤੁਸੀਂ ਦੱਸੋ, ਆਪਣੇ ਦਿਮਾਗ ਨਾਲ ਸੋਚ ਕੇ ਦੱਸੋ ਮੈਨੂੰ।
ਮੈਂ ਆਪਣੇ
ਕੋਈ ਵੀ ਬੰਦਾ ਭਾਵੇਂ ਦਿਹਾੜੀ ਕਰਦਾ ਵਾ, ਕੁਛ ਵੀ ਮਾੜਾ ਚੰਗਾ ਕੰਮ ਕਰਕੇ ਰੋਟੀ ਖਾਂਦਾ ਵਾ, ਦੋ ਵਕਤ ਦੀ ਰੋਟੀ ਖਾਂਦਾ ਵਾ, 200 300 ਲਿਆਉਂਦਾ, ਤੁਸੀਂ ਹੋ ਭਾਵੇਂ ਮੈਂ ਹੋਵਾਂ, ਉਹ ਚਾਹੂਗਾ ਬੰਦਾ ਕਿ ਸਾਡੇ ਬੱਚੇ ਵੀ ਲੋਕਾਂ ਦੇ ਤਰਲੇ ਕੱਢਣ, ਕਿਤੇ ਕਦੀ ਕਿਤੋਂ ਪੈਸੇ ਚੁੱਕ ਲੈਣ, ਕਦੀ ਕਿਤੋਂ ਤਰਲੇ ਲੈਂਦੇ ਰਹਿਣ, ਤਰਲੇ ਲੈਂਦੇ, ਸਾਡੇ ਵੇਖਿਆਂ ਦੇ, ਸਾਡੇ ਵੇਂਹਦੇ ਵੀ ਤਰਲੇ ਲੈਂਦੇ ਰਹਿਣ? ਤੁਸੀਂ ਦੱਸੋ ਹੁਣ।
ਉਹ ਸੋਨੂ ਯਾਰ, ਤੂੰ ਸਮਝਦਾ ਕਿਉਂ ਨਹੀਂ ਹੈ ਮੇਰੀ ਗੱਲ? ਮੈਂ ਵੀ ਇਹ ਕੰਮ ਵੇਖੇ ਆ, ਦਿਹਾੜੀਆਂ ਮੈਂ ਵੀ ਕੀਤੀਆਂ ਵਾ, ਮੈਂ ਕਿਉਂ ਨੀ ਠੱਗੀਆਂ ਦੇ ਰਾਹ ਤੁਰ ਪਿਆ। ਦੂਜੀ ਗੱਲ ਇਹ, ਸਮਾਜ ਦੇ ਧੱਕੇ, ਸਮਾਜ ਦੀ ਕੁੱਟ, ਉਹ ਕਾਨੂੰਨ ਤੋਂ ਉੱਪਰ ਨਹੀਂ ਹੁੰਦੇ। ਹਾਲੇ ਤੈਨੂੰ ਸਮਾਜ ਦੀ ਕੁੱਟ ਪੈਂਦੀ ਆ, ਸਮਾਜ ਦੇ ਧੱਕੇ ਪਏ ਤੈਨੂੰ, ਜੋ ਕੁਝ ਵੇਖਿਆ ਤੂੰ, ਮੈਂ ਮੰਨਦਾ ਵਾਂ, ਠੀਕ ਆ ਤੈਨੂੰ, ਪਰ ਕੋਈ ਡਰ ਤੇ ਨਹੀਂ ਹੋਇਆ ਕੋਈ? ਜੇ ਕਿ ਤੂੰ ਹਾਰਡ ਕੰਮ ਤੂੰ ਕਰਨ ਡਿਆ ਨਾ, ਜੇ ਤੂੰ ਕਾਨੂੰਨ ਦੇ ਧੱਕੇ ਚੜ੍ਹ ਗਿਆ ਨਾ ਕਿਤੇ ਕਿਸੇ ਦੇ, ਤੈਨੂੰ ਪਤਾ ਕਿੱਡਾ ਤਗੜਾ ਕੇਸ ਪੈਣਾ ਤੇਰੇ ਤੇ।
ਤੇ ਜਦੋਂ ਅਸੀਂ 12-12, 13-13 ਘੰਟੇ ਕੰਮ ਕਰਦੇ ਹਾਂ ਤੇ ਸਿਰਫ ਸਾਨੂੰ ਪੈਸੇ ਨਹੀਂ ਮਿਲਦੇ, ਸਿਰਫ ਦੋ ਰੋਟੀਆਂ ਮਿਲਦੀਆਂ ਸੀ। ਉਦੋਂ ਤੇਰੇ ਕਾਨੂੰਨ ਨੂੰ ਨਹੀਂ ਦਿਖਿਆ ਕੁਛ? ਹੈਂ? ਉਦੋਂ ਤੇਰਾ ਕਾਨੂੰਨ ਕਿੱਥੇ ਗਿਆ ਸੀ?
ਤੇਰੇ ਲਈ ਚੰਗਾ ਯਾਰ, ਤੇਰੇ ਲਈ ਚੰਗਾ ਸੋਚਦਾ, ਪਰ ਤੂੰ ਮੈਨੂੰ ਨਹੀਂ ਲੱਗਦਾ ਤੂੰ ਸਮਝ
ਤੂੰ ਮੈਨੂੰ ਨਾ ਸਮਝਾ। ਉਦੋਂ ਤੇਰੇ ਕਾਨੂੰਨ ਨੂੰ ਨਹੀਂ ਦਿਖਿਆ ਵੀ ਇਹ ਗਰੀਬ ਬੰਦਾ ਰੋਟੀ ਖਾਣ ਡਿਆ ਵਾ, ਕੀ ਕੀ ਮਿਲਦਾ ਵਾ? ਉਦੋਂ ਤੇਰੇ ਕਾਨੂੰਨ ਨੇ ਛਾਪਾ ਨਹੀਂ ਮਾਰਿਆ ਕਿਤੇ ਵੀ ਬੱਚੇ ਨੂੰ ਇੱਥੇ ਲਾਇਆ ਵਾ, ਕੀ ਤਨਖਾਹ ਦਿੰਦੇ ਜੇ ਇਹਨੂੰ ਤੇ ਰੋਟੀ ਦਿੰਦੇ ਜੇ? ਤੇ ਨਾ ਸਾਨੂੰ ਕਿਸੇ ਨੇ ਪੁੱਛਿਆ ਆ ਕੇ। ਇਹ ਸਾਡੇ ਦਿਲ ਦੇ ਦਰਦ ਆ ਨਾ, ਤੈਨੂੰ ਪੁਰਾਣੀਆਂ ਫੋਟੋਆਂ ਵਿਖਾਵਾਂ ਆਪਣੀਆਂ, ਹੱਥਾਂ ਤੇ ਛਾਲੇ ਤੇ ਹੱਥਾਂ ਤੇ ਪਾਨੇ ਮਾਰਦੇ ਸੀ ਉਹ, ਜਿੱਥੇ ਪੈਂਚਰਾਂ ਵਾਲੀ ਦੁਕਾਨ ਤੇ ਮੈਂ ਲੱਗਾ ਹਾਂ।
ਤੂੰ ਇੱਕ ਆਪਣੇ ਦਿਲ ਦਾ ਦਰਦ ਲੈ ਕੇ ਨਾ, ਮੇਰੀ ਗੱਲ ਸੁਣ, ਠੀਕ ਹੈ ਨਾ? ਤੂੰ ਆਪਦੀ ਜ਼ਿੰਦਗੀ ਗਾਂਹ ਦੀ ਬਰਬਾਦ ਕਰਨੀ ਕਰਨੀ ਆ, ਤੂੰ ਸਾਡੀ ਕੁੜੀ ਦੀ ਬਰਬਾਦ ਕਰਨੀ ਲੱਗਦੀ ਤੂੰ।
ਤੁਹਾਡੇ ਦਿਨ ਚੰਗੇ ਆ ਨਾ, ਤੁਹਾਨੂੰ ਤਾਂ ਸੁੱਝਦੀਆਂ ਹੋਣਾ।
ਮੇਰੇ ਤੇ ਵੀ ਦਿਨ ਬੜੇ ਮਾੜੇ ਰਹੇ ਆ।
ਮਾੜੇ ਰਹੇ ਹੋਣਗੇ, ਓਨੇ ਨਹੀਂ ਜਿੰਨੇ ਸਹੀ ਵੇਖੇ ਆ। ਅਸੀਂ ਅੱਕ ਕੇ ਕੀਤਾ ਇਹ ਕੰਮ। ਜੇ ਤੁਹਾਨੂੰ ਅੱਜ ਸਹੀ ਰਾਹ ਮਿਲ ਗਿਆ ਨਾ, ਹੁਣ ਤੁਹਾਨੂੰ ਗੱਲਾਂ ਆਉਂਦੀਆਂ ਵਾ।
ਉਹ ਮੈਂ ਵੀ ਬੜਾ ਅੱਕਿਆ ਰਿਹਾ, ਪਰ ਮੈਂ ਕੰਮਾਂ 'ਚ ਨਹੀਂ ਪਿਆ।
ਸਾਡਾ ਪਿਓ ਨਹੀਂ ਸਿਰ ਤੇ ਭਾਜੀ, ਸਾਨੂੰ ਕਿਹਨੇ ਦੱਸਣਾ ਸੀ?
ਯਾਰ, ਤੂੰ ਫੇਰ ਉਹ ਗੱਲਾਂ ਕਰਨ ਲੱਗ ਪਿਆ ਵਾਂ, ਦੱਸ। ਮੈਨੂੰ ਲੱਗਦਾ ਤੇਰੇ ਖਾਨੇ 'ਚ ਗੱਲ ਪੈਂਦੀ ਨਹੀਂ ਆ, ਇੱਕੇ ਗੱਲ ਵੱਲ ਹੀ ਹੋਇਆ ਤੂੰ। ਚੱਲ ਜੇ ਤੂੰ ਆਪਦੀ ਜ਼ਿੰਦਗੀ ਖਰਾਬ ਕਰਨੀ ਕਰਨੀ ਆ, ਤੇ ਸਾਡੀ ਕੁੜੀ ਦੀ ਕਿਉਂ ਕਰਨ ਡਿਆ? ਦੱਸ ਮੈਨੂੰ, ਇਹ ਗੱਲ ਦੀ ਸਮਝ ਨਹੀਂ ਲੱਗਦੀ। ਤੂੰ ਕਰ, ਜਿੱਥੇ ਮਰਜ਼ੀ ਜਾ ਕੇ ਖਾ, ਜੋ ਕਰਨਾ ਤੂੰ ਕਰ ਹਾਂ।
ਤੇ ਭਾਈ ਕੁੜੀ ਰੋਟੀ ਨਹੀਂ ਖਾਂਦੀ, ਦੱਸੋ, ਮੈਂ ਜਿੱਥੋਂ ਮਰਜ਼ੀ ਲਿਆਵਾਂ ਕਮਾ ਕੇ।
ਮੈਂ ਨਹੀਂ ਇਦਾਂ ਦੀ ਰੋਟੀ ਖਵਾਉਣੀ ਚਾਹੁੰਦਾ ਉਹਨੂੰ, ਸਿੱਧੀ ਜਿਹੀ ਗੱਲ ਈ। ਬੇਈਮਾਨੀ ਦੀ ਰੋਟੀ।
ਮੈਂ ਤੇ ਇਦਾਂ ਦੀ ਖਵਾਉਣੀ ਫਿਰ, ਜਿੱਦਾਂ ਦੀ ਮਰਜ਼ੀ ਕਰਕੇ ਲਿਆਵਾਂ। ਤੁਹਾਡੀ ਕੁੜੀ ਭੁੱਖੀ ਤੇ ਨਹੀਂ ਮਰਨ ਡਈ, ਦੱਸੋ? ਜੇ ਭੁੱਖੀ ਮਰਦੀ ਹੈ ਨਾ, ਜੇ ਤੈਨੂੰ ਫੋਨ ਕੀਤਾ ਕਦੇ ਵੀ ਉਹਨੇ ਕਿ ਅੱਜ ਮੈਂ ਆਹ ਨਹੀਂ ਮਿਲਿਆ ਮੈਨੂੰ, ਆਹ ਨਹੀਂ ਮਿਲਿਆ, ਮੈਂ ਰੋਟੀ ਨਹੀਂ ਖਾਧੀ ਅੱਜ, ਫੇਰ ਭਾਜੀ ਦੱਸੋ ਮੈਨੂੰ।
ਗੱਲ ਮੁੱਕਦੀ ਏ, ਤੇਰੀ ਸੋਚ ਵੱਖਰੀ ਤੇ ਮੇਰੀ ਸੋਚ ਵੱਖਰੀ, ਠੀਕ ਆ? ਮੈਂ ਆਪਦੀ ਭੈਣ ਨੂੰ ਇਦਾਂ ਦੀ ਰੋਟੀ ਨਹੀਂ ਖਵਾ ਸਕਦਾ, ਤੇ ਨਾ ਹੀ ਇਹਨਾਂ ਰਾਹਾਂ 'ਚ ਤੋਰ ਸਕਦਾ ਮੈਂ ਡੇਲੀ ਡੇਲੀ। ਤੇਰਾ ਕੀ ਪਤਾ ਦੋ ਨੰਬਰ ਦੇ ਰਾਹ 'ਚ ਕਿਹੜੇ ਪਾਸੇ ਤੋਰਦੇ ਉਹਨੂੰ?
ਉਹ ਭਾਈ ਬਾਅਦ ਦੀਆਂ ਗੱਲਾਂ ਵਾ, ਗੱਲ ਅੱਜ ਦੀ ਕਰੋ, ਉਹਨੂੰ ਕੀ ਨਹੀਂ ਮਿਲਦਾ ਦੱਸੋ, ਉਹ ਗੱਲ ਕਰੋ। ਮੈਂ ਜਿੱਦਾਂ ਮਰਜ਼ੀ ਚੋਰੀਆਂ
ਬਾਅਦ ਦੀ ਗੱਲ ਨਹੀਂ, ਮੈਂ ਦੂਰ ਦੀ ਗੱਲ ਸੋਚਦਾ ਵਾਂ। ਚੱਲ ਮੰਨਦਾ ਮੈਂ, ਤੂੰ ਆਹ ਕੰਮ ਵੀ ਕੀਤੇ ਆ, ਇਹਨਾਂ ਕੰਮਾਂ ਦੇ ਵਿੱਚ ਤੂੰ ਪੈਸੇ ਇਕੱਠੇ ਵੀ ਕੀਤੇ ਹੁੰਦੇ ਆ। ਕਾਹਦੀ ਇੱਜ਼ਤ ਤੇਰੀ? ਕੀ ਕੀ ਰੋਟੀ ਖਵਾਈ ਊ? ਕਿੱਥੇ ਬੈਠਾ ਤੂੰ?
ਭਾਜੀ, ਸਾਡੇ ਤੇ ਵੀ ਅੱਜ ਟਾਈਮ ਮਾੜਾ ਵਾ, ਤੇ ਜਿਹੜਾ ਟਾਈਮ ਅਸੀਂ ਵੇਖਿਆ ਨਾ, ਉਹ ਵੀ ਮਾੜਾ ਸੀ, ਤੇ ਅਸੀਂ ਚੰਗਾ ਵੀ ਵੇਖਿਆ ਵਾ। ਅੱਜ ਨਹੀਂ ਤੇ ਕੱਲ੍ਹ ਫੇਰ ਸਾਡੇ ਚੰਗਾ ਆ ਜਾਊਗਾ। ਹੁਣ ਤੁਸੀਂ ਸਾਨੂੰ ਮਿਹਣੇ ਨਾ ਮਾਰੋ, ਸਾਨੂੰ ਜਲੀਲ ਨਾ ਕਰੋ ਸੱਦ ਕੇ ਇੱਥੇ।
ਮੇਰੀ ਗੱਲ ਸੁਣ, ਤੈਨੂੰ ਜਲੀਲ ਨਹੀਂ ਕਰਨ ਡਿਆ।
ਸਮਝਾਉਣ ਦੇ ਕਈ ਤਰੀਕੇ ਹੁੰਦੇ ਆ।
ਜ਼ਰੂਰੀ ਨਹੀਂ ਹੁੰਦਾ ਕਿ ਤੇਰੇ ਚੰਗਾ ਟਾਈਮ ਇਹਨਾਂ ਕੰਮਾਂ ਕਰਕੇ ਆਉਣਾ ਵਾ। ਚੰਗੇ ਕੰਮ ਕਰਕੇ ਵੀ ਕਿਸੇ ਟਾਈਮ ਆ ਸਕਦਾ। ਮੈਨੂੰ ਲੱਗਦਾ ਮੈਂ ਨਾ ਆਪਦਾ ਮੱਥਾ ਹੀ ਮਾਰ ਦਿਆਂ ਕੰਧ ਦੇ ਨਾਲ। ਸਿੱਧੀ ਜਿਹੀ ਗੱਲ, ਮੈਂ ਤੈਨੂੰ ਇੱਕੋ ਗੱਲ ਕਹਿਣੀ, ਮੇਰੀ ਗੱਲ ਸੁਣ, ਜਾਂ ਤੇ ਚੰਗੇ ਰਾਹ ਪੈ ਜਾ ਤੇ ਜਾਂ ਮੇਰੀ ਭੈਣ ਨੂੰ ਛੱਡ ਦੇ, ਸਿੱਧੀ ਜਿਹੀ ਗੱਲ ਈ।
ਮੈਂ ਕਿਉਂ ਛੱਡਦਾਂ, ਕਿਉਂ ਆਪਣੇ ਬੱਚੇ ਛੱਡਦਾਂ ਭਾਈ? ਤੁਸੀਂ ਕਿੱਦਾਂ ਦੀ ਗੱਲਾਂ ਕਰਨ ਡਏ ਜੇ?
ਤੇ ਕੀ ਕਰਾਂ ਫਿਰ ਮੈਂ?
ਵਸਾਉਂਦੇ ਆਪਣੀਆਂ ਭੈਣਾਂ ਨੂੰ ਕਿ ਤੁੜਾਉਂਦੇ ਆ, ਦੱਸੋ?
ਤੇ ਕੀ ਕਰਾਂ? ਉਹਨਾਂ ਨੂੰ ਵੀ ਤੇਰੇ ਰਾਹ ਪਾ ਦਾਂ, ਤੇਰੇ ਨਾਲ ਕੰਮਾਂ ਨੂੰ ਤੋਰਦਾ ਮੈਂ?
ਉਹ ਘਰ ਬੈਠੀ ਹੈ ਨਾ, ਉਹ ਮੇਰੇ ਨਾਲ ਬਾਹਰ ਨਹੀਂ ਤੁਰੀ ਫਿਰਦੀ ਕਿਤੇ ਹੋਰ, ਵੀ ਚੋਰੀਆਂ ਠੱਗੀਆਂ ਉਹ ਨਹੀਂ ਕਰਨ ਡਈ ਕਿਤੇ। ਜੋ ਹੋ ਗਿਆ ਪਹਿਲਾਂ ਹੋ ਗਿਆ, ਹੁਣ ਮੈਂ ਕਰਦਾ, ਦੱਸੋ।
ਮੇਰੀ ਗੱਲ ਸੁਣ, ਕੀ ਮਤਲਬ ਤੂੰ ਗਾਂਹ ਨਹੀਂ ਕਰੇਗਾ?
ਉਹ ਮੈਂ ਕਰਦਾ।
ਤੂੰ ਗਾਂਹ ਨਹੀਂ ਕਰੇਗਾ?
ਉਹ ਮੈਂ ਕਰਦਾ ਜਾਂ ਨਹੀਂ ਕਰਦਾ, ਉਹ ਬਾਅਦ ਦੀ ਗੱਲ, ਉਹ ਨਹੀਂ ਕਰਨ ਡਈ। ਹੁਣ ਘਰ ਬੈਠੀ ਹੈ ਨਾ, ਆਪਣੇ ਘਰ ਬੈਠੀ ਹੈ ਨਾ ਉਹ। ਕਦੇ ਹੁਣ ਸਾਡਾ ਟਾਈਮ ਚੰਗਾ ਆ ਜਾਊਗਾ ਨਾ, ਫਿਰ ਅਸੀਂ ਵੀ ਤੁਹਾਨੂੰ ਗੱਲਾਂ ਸੁਣਾਵਾਂਗੇ।
ਮੇਰੀ ਫੇਰ ਇੱਕ ਵਾਰੀ ਪਿਆਰ ਨਾਲ ਗੱਲ ਸੁਣ, ਤੇਰੇ ਨਾਲ ਤੁਰ ਪਈ ਨਾ ਉਹ, ਠੀਕ ਹੈ? ਤੇਰੇ ਨਾਲ ਤੁਰ ਪਈ, ਤੇਰੇ ਵਰਗੀ ਫੇਰ ਹੋ ਜਾਣਾ ਈ ਉਹਨੇ। ਮੈਂ ਮਸਾਂ ਮਸਾਂ ਉਹਨੂੰ ਲਾਈਨ ਤੇ ਲੈ ਕੇ ਆਂਦਾ, ਸੁਧਰ ਜਾ, ਸੁਧਰ ਜਾ। ਕਿਉਂ ਨਹੀਂ ਸਮਝਦਾ ਤੂੰ ਗੱਲ ਯਾਰ?
ਜੇ ਹੁਣ ਹੋ ਗਈ ਨਾ ਬਾਅਦ ਦੀ ਗੱਲਾਂ, ਉਹ ਤੇ ਬਾਅਦ ਦੀਆਂ ਗੱਲਾਂ ਨਹੀਂ ਹੁੰਦੀ, ਤੁਹਾਨੂੰ ਮੈਂ ਕਹਿ ਦਿੱਤਾ ਨਾ। ਹੁਣ ਮੈਂ ਕਰਦਾ, ਜਿੱਥੋਂ ਮਰਜ਼ੀ ਰੋਟੀ ਲਿਆਵਾਂ, ਚੋਰੀ ਕਰਾਂ, ਠੱਗੀ ਕਰਾਂ, ਜੂਆ ਖੇਡਾਂ, ਨਾ ਖੇਡਾਂ, ਠੀਕ ਹੈ ਨਾ?
ਇਹ ਗੱਲਾਂ
ਉਹਨੂੰ ਰੋਟੀ ਮਿਲਦੀ ਹੈ ਨਾ। ਤੁਹਾਨੂੰ ਉਹਨੇ ਕਿਹਾ ਵੀ ਮੈਂ ਰੋਟੀ ਨਹੀਂ ਖਾਧੀ, ਸਾਡਾ ਆਟਾ ਨਹੀਂ ਸਾਡੇ ਘਰ, ਮੇਰੇ ਲੋਨ ਪਾਉਣ ਨੂੰ ਨਹੀਂ ਹੈਗਾ, ਦੱਸੋ, ਜਾਂ ਬੱਚਿਆਂ ਨੂੰ ਨਹੀਂ ਕੁਛ?
ਉਹਨੇ ਜੋ ਜੋ ਕਿਹਾ ਨਾ, ਜੇ ਤੇਰੇ ਮੈਂ ਕੰਨਾਂ ਸੁਣਾ ਦਾਂ ਨਾ ਤੈਨੂੰ, ਤੇ ਤੇਰੇ ਖੂਨ ਨਿਕਲ ਆਉਣਾ ਵਾ। ਸਿੱਧੀ ਗੱਲ ਦੱਸਾਂ।
ਤੇ ਆਵਾਜ਼ ਮਾਰ ਉਹਨੂੰ, ਸੁਣਾ।
ਕਾਹਲੀ ਆਵਾਜ਼ ਮਾਰਾਂ? ਮੈਂ ਕਹਿਣ ਡਿਆ, ਮੇਰੀ ਗੱਲ ਤੇ ਯਕੀਨ ਨਹੀਂ ਤੈਨੂੰ? ਜਿਹੜੇ ਜਿਹੜੇ ਰਾਹਾਂ ਤੋਰਤਾ ਤੂੰ, ਮੈਂ ਵੀ ਕਹਾਂ ਵੀ ਸਾਡੇ ਖੂਨ 'ਚ ਤਾਂ ਅਜੇ ਤੱਕ ਇਦਾਂ ਦਾ ਕੁਝ ਹੋਇਆ ਨਹੀਂ ਆ, ਤੇ ਉਹ ਕਿੱਦਾਂ ਕਰਦੀ ਰਹੀ ਆ?
ਭਾਈ, ਕਿਉਂ ਜਲੀਲ ਕਰਨ ਡਏ ਤੁਸੀਂ ਮੈਨੂੰ ਘਰ ਬਹਾ ਕੇ ਆਪਣੇ?
ਤੈਨੂੰ ਮੈਂ ਸਮਝਾਉਣ ਵੀ ਤੇ ਡਿਆ ਨਾ।
ਚੰਗਾ ਭਲਾ ਕੰਮ ਕਾਰ ਚੱਲਣ ਡਿਆ ਵਾ, ਮੈਂ ਜੋ ਮਰਜ਼ੀ ਕਰਦਾ ਵਾਂ, ਉਹ ਮੇਰੀ ਟੈਨਸ਼ਨ ਆ, ਉਹ ਤੁਹਾਡੀ ਕਿਉਂ ਟੈਨਸ਼ਨ ਆ?
ਉਹ ਕੰਮ ਆ, ਚੋਰੀ ਠੱਗੀ ਨੂੰ ਤੂੰ ਕੰਮ ਦੱਸਦਾ ਵਾ?
ਉਹ ਭਾਜੀ, ਕੰਮ ਤੇ ਕੰਮ ਹੀ ਆ ਨਾ।
ਯਾਰ।
ਆਪੋ ਆਪਣਾ ਕੰਮ ਆ।
ਤੇਰੇ ਨਹੀਂ ਪੱਲੇ ਪੈਣੀ, ਮੈਂ ਸਮਝ ਗਿਆ ਗੱਲ। ਤੇਰਾ ਨਾ ਇੱਕੋ ਬੰਨੇ ਸੂਈ ਅੜੀ ਬਸ ਉਸੇ ਕੰਮ ਤੇ ਹੀ, ਕਿਉਂਕਿ ਤੈਨੂੰ ਨੋਟ ਇੱਕੇ ਦਮ ਦਿਖਦੇ ਨਾ। ਮਿਹਨਤ ਦੀ ਕਮਾਈ ਕਰਕੇ ਤੇ ਵੇਖ, ਕਦੀ ਸਵਾਦ ਵੇਖ।
ਭਾਜੀ, ਪੈਸੇ ਨਾਲ ਸਭ ਕੁਝ ਹੁੰਦਾ ਵਾ। ਹਰ ਇੱਕ ਬੰਦੇ ਨੂੰ, ਤੁਸੀਂ ਕੰਮ ਕਰਦੇ ਨਾ, ਉੱਥੇ ਵੀ ਨੋਟ ਦੀਂਹਦੇ ਆ ਤੇ ਮੈਨੂੰ ਥੋੜੇ ਵੱਧ ਦੇ ਜਾਂਦੇ, ਤੁਹਾਨੂੰ ਘੱਟ ਦੇ ਦਿੰਦੇ। ਕਦੀ ਮੈਨੂੰ ਘੱਟ ਦੇ ਦਿੰਦੇ, ਕਦੀ ਤੁਹਾਨੂੰ ਵੱਧ ਦੇ ਦਿੰਦੇ।
ਤੂੰ ਪਰ ਸਬਰ ਵਾਲੇ ਬੰਦੇ ਨਹੀਂ ਕਦੀ ਵੇਖੇ ਤੂੰ।
ਮੰਮੀ ਜੀ, ਮੰਮੀ ਜੀ।
ਹਾਂ ਸ਼ੰਮੀ।
ਲੜਨ ਡਏ ਆ ਰਣਜੀਤ ਸੋਨੂ ਭਾਜੀ ਨਾਲ?
ਲੜਨ ਡਏ ਆ?
ਮੈਨੂੰ ਲੱਗਣ ਡਿਆ। ਹਾਏ, ਕਿੰਨੀ ਆਵਾਜ਼ ਆਉਣ ਡਈ ਆ।
ਆਵਾਜ਼ ਆਉਣ ਡਈ ਆ? ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਮੰਮੀ, ਉਹ ਗੱਲ ਪੁੱਛਣ ਡਏ ਹੋਣੇ ਆ ਸੱਚ।
ਆਓ ਚਲੀਏ। ਮੇਰੀ ਗੱਲ ਸੁਣੋ, ਵੈਸੇ ਮੈਂ ਸੋਚਣ ਡਈ ਉਹਨਾਂ ਨੂੰ ਗੱਲ ਕਰ ਹੀ ਲੈਣ ਦੋ। ਜਿੰਨਾ ਚਿਰ ਉਹਨਾਂ ਨੇ ਗੱਲ ਨਾ ਕੀਤੀ, ਕੋਈ ਮਸਲੇ ਦਾ ਹੱਲ ਹੋਣਾ ਹੀ ਨਹੀਂ ਮੰਮੀ। ਆ ਇੱਕ ਵਾਰੀ ਤੇ ਧਮਾਕਾ ਹੋਣਾ ਹੀ ਹੋਣਾ ਘਰ 'ਚ।
ਤੇਰਾ ਦਿਮਾਗ ਖਰਾਬ ਆ? ਅੱਗੇ ਧਮਾਕਾ ਵੇਖ ਹੀ ਲਿਆ ਸੀ ਨਾ ਤੂੰ। ਜੇ ਭੈਣੇ ਹੱਥੋਂ ਪਾਈ ਹੋ ਗਏ ਤੇ ਫੇਰ ਕੀ ਬਣੂ?
ਮੰਮੀ, ਹੱਥੋਂ ਪਾਈ ਦੀ ਗੱਲ ਅਲੱਗ ਆ। ਜੇ ਅਸੀਂ ਡਰ ਡਰ ਕੇ ਉਹਦੇ ਨਾਲ ਗੱਲ ਹੀ ਨਾ ਕੀਤੀ, ਅੱਗੇ ਸਾਡੀ ਕੁੜੀ ਦੀ ਮਿੱਟੀ ਪਲੀਤ ਹੋ ਗਈ ਆ ਇੰਨੇ ਸਾਲ। ਜੇ ਉਹਨੇ ਹੌਸਲਾ ਜਿਹਾ ਕਰਕੇ ਆਪਣੇ ਭਰਾ ਭਰਜਾਈ ਨੂੰ, ਮਾਂ ਨੂੰ ਗੱਲ ਦੱਸੀ ਆ, ਤੇ ਹੁਣ ਭਰਾ ਨੂੰ ਪੁੱਛ ਲੈਣ ਦੋ। ਹੁਣ ਅਸੀਂ ਡਰਨਾ ਨਹੀਂ ਆ ਮੰਮੀ, ਅਸੀਂ ਵੀ ਹੁਣ ਡਟ ਕੇ ਮੁਕਾਬਲਾ ਕਰਨਾ ਇਹ ਬੰਦੇ ਦਾ।
ਕਰਨਾ ਤਾਂ ਹੈਗਾ, ਪਰ ਆਪਣਾ ਫਰਜ਼ ਆ ਪੁੱਤ ਜਾਣ ਦਾ। ਚੱਲ ਵੇਖੀਏ।
ਮੰਮੀ, ਜ਼ਿੰਦਗੀ ਖਰਾਬ ਕਰਨ ਨਾਲੋਂ ਚੰਗਾ ਵਾ ਇੱਕੋ ਦਿਨ ਧਮਾਕਾ ਹੋ ਲੈਣ ਦੋ ਫਿਰ ਜਿਹੜਾ ਹੁੰਦਾ।
ਨਹੀਂ, ਆ ਜਾ ਪੁੱਤ, ਇਸ ਤਰ੍ਹਾਂ ਕੰਮ ਨਹੀਂ ਸੁਧਰਨਾ, ਖਰਾਬ ਹੋ ਜਾਣਾ।
ਮੇਰੀ ਸੁਣ ਗੱਲ ਉਹ ਰਾਣਿਆ, ਮੇਰੇ ਨਾਲ ਬਹੁਤੀ ਬਕਵਾਸ ਨਹੀਂ ਕਰਨੀ। ਤੇ ਮੈਨੂੰ ਨਾਲ ਇਹ ਗੱਲ ਦੱਸ, ਇਹ ਗੱਲਾਂ ਤੈਨੂੰ ਦੱਸਿਆ ਕਿਹਨੇ ਆ?
ਹਾਲੇ ਦੱਸਣ ਦੀ ਲੋੜ ਆ? ਮੇਰੀ ਗੱਲ ਸੁਣ, ਅੱਜ ਜਿਹੜੇ ਤੇਰੇ ਕੰਮ ਆ ਨਾ, ਇਹ ਸ਼ੋਭੇ ਨਹੀਂ ਆ ਤੇ ਨਾਲੇ ਅਸੀਂ ਅੰਨੇ ਨਹੀਂ ਆ। ਸਾਨੂੰ ਪਤਾ ਵਾ ਤੂੰ ਕੀ ਕਰਦਾ ਕੀ ਨਹੀਂ ਕਰਦਾ। ਬਸ ਇੱਕ ਨਾ ਉਹਦੀ ਪ੍ਰਮਾਨਸੀ ਕਰਕੇ ਚੁੱਪ ਆ, ਨਾਲੇ ਗੱਲ ਸੁਣਨਾ ਹੀ ਆ ਨਾ ਬਾਰੀ ਗੱਲ।
ਉਹ ਪਤਾ ਤਾਂ ਸਾਰੇ ਮੁਲਕ ਨੂੰ ਕਿ ਕੀ ਕਰਦਾ ਵਾ। ਤੂੰ ਦੱਸ ਮੈਨੂੰ, ਦੱਸਿਆ ਕਿਹਨੇ ਤੈਨੂੰ?
ਦੱਸ ਦਿੰਨਾ ਵਾ, ਉਹੀ ਦੱਸਣ ਲੱਗਾ ਤੈਨੂੰ।
ਦੱਸ।
ਆ ਮੇਰੀ ਭੈਣ ਨੇ ਦੱਸਿਆ, ਤੇਰੀ ਘਰ ਵਾਲੀ ਨੇ ਸਾਰਾ ਕੁਝ।
ਗੁਰਪ੍ਰੀਤ ਨੇ?
ਹੋਰ, ਉਹਨੇ ਦੱਸਿਆ ਤੇਰੀਆਂ ਕਰਤੂਤਾਂ ਸਾਰੀਆਂ।
ਗੁਰਪ੍ਰੀਤ!
ਲੈ, ਸੱਚਾਈ ਸੁਣ ਕੇ ਤੁਰ ਪਿਆ ਵਾਂ। ਓਏ, ਗੱਲ ਸੁਣ, ਤੈਨੂੰ ਬੰਦੇ ਦਾ ਪੁੱਤ ਬਣਾ ਹੀ ਦੇਣਾ ਅੱਜ। ਚੱਲਿਆ ਕਿੱਧਰ ਆ? ਗੱਲ ਤਾਂ ਸੁਣ ਇੱਧਰ ਆ।
ਹਾਏ ਰੱਬਾ, ਕੀ ਸਿਆਪਾ ਪੈ ਗਿਆ ਮੇਰੇ ਘਰ। ਹਾਏ, ਲੜਦੇ ਪਏ ਦੋਵੇਂ ਜਣੇ।
ਓਏ, ਗੱਲ ਸੁਣ, ਮੇਰੀ ਗੱਲ ਸੁਣ। ਤੂੰ ਨਾ ਮੇਰੀ ਭੈਣ ਨਾਲ ਹਿਸਾਬ ਨਾਲ ਗੱਲ ਕਰ।
ਉਹ ਕੀ ਗੱਲ ਸੁਣ ਯਾਰ? ਗੁਰਪ੍ਰੀਤ, ਤੈਨੂੰ ਕੀ ਲੋੜ ਦੱਸਣ ਦੀ? ਹੁਣ ਤੇਰੇ ਮੈਂ ਪੇਕੇ ਘਰ ਬੈਠਾ ਤੇ ਬੇਇੱਜ਼ਤੀ ਕਰਾਉਣ ਬੈਠਾ ਤੇ।
ਤੇ ਮੈਂ ਕੀ ਕਿਹਾ ਵੇ?
ਕੀ ਕਿਹਾ, ਮੈਂ ਕੀ ਕਿਹਾ ਵਾ?
ਮੈਂ ਕੀ ਕਿਹਾ ਭਾਜੀ ਨੂੰ?
ਵੇ ਕੀ ਕਰਦੇ ਮੁੰਡਿਆ ਤੁਸੀਂ?
ਮਾਤਾ, ਤੂੰ ਮੇਰੇ ਕੋਲ ਚੁੱਪ ਕਰਦਾ ਯਾਰ।
ਮੇਰੀ ਗੱਲ ਸੁਣ।
ਨਹੀਂ ਤੇ ਤੂੰ ਮੇਰੇ ਪੋਲ ਖੋਲਣ ਡੈ ਪਈ ਇੱਥੇ ਆ ਕੇ।
ਮੈਂ ਕੀ
ਤੈਨੂੰ ਕੀ ਨਹੀਂ ਮਿਲਦਾ? ਲਾਉਣ ਪਾਉਣ ਨੂੰ ਨਹੀਂ ਮਿਲਦਾ? ਰੋਟੀ ਨਹੀਂ ਮਿਲਦੀ ਤੈਨੂੰ?
ਤੇ ਮੈਂ ਸੱਚ ਹੀ ਬੋਲਿਆ, ਮੈਂ ਕੋਈ ਝੂਠ ਨਹੀਂ ਬੋਲਿਆ।
ਸੱਚ ਬੋਲਿਆ ਤੂੰ, ਹਰੀਚੰਦਰ ਦੀ ਔਲਾਦ ਆ ਗਈ ਇੱਥੇ।
ਨਾ ਹੁਣ ਸੁਣਦਾ ਨਹੀਂ ਸੱਚ। ਉਹਨੂੰ ਬੋਲ ਲੈਣ ਦੇ ਕਿ ਬੋਲਦਾ, ਤੂੰ ਬੋਲ ਨਾ ਬੋਲ। ਗੁਰਪ੍ਰੀਤ, ਮੈਂ ਤੇਰੇ ਨਾਲ ਆ, ਸਿੱਧੀ ਜਿਹੀ ਗੱਲ ਈ, ਡਰਨ ਦੀ ਲੋੜ ਨਹੀਂ ਆ।
ਤੈਨੂੰ ਛਿੱਤਰਾਂ ਦਾ ਡਰ ਹੀ ਨਹੀਂ ਹੈਗਾ ਮੇਰੇ ਦਾ।
ਕਹਿ
ਤੂੰ ਆ ਕੇ ਜੋ ਮਰਜ਼ੀ ਪੋਲ ਖੋਲਣ ਡੈ ਪਈ ਇੱਥੇ ਆ ਕੇ। ਤੈਨੂੰ ਰੋਟੀ ਪਾਣੀ ਨਹੀਂ ਮਿਲਦਾ ਇੱਥੇ, ਖਾਣ ਪੀਣ ਨੂੰ ਨਹੀਂ ਮਿਲਦਾ?
ਕਾਹਦੇ?
ਬਾਹਰ ਘੱਟ ਬੋਲਣ ਡੈ ਪਈ, ਉਹਨਾਂ ਨੂੰ ਭਾਬੀ ਮੇਰੇ ਨਾਲ ਗੱਲ ਕਰਨੀ ਕਰਨੀ। ਭਾਬੀ, ਤੁਸੀਂ ਚੁੱਪ ਕਰ ਜਾਓ 2 ਮਿੰਟ।
ਮਾਰਾਂ ਛਿੱਤਰ ਭਲਾ, ਮੈਂ ਇੱਥੇ ਖੜਾ ਵਾਂ। ਮੇਰੀ ਗੱਲ ਸੁਣ, ਧਿਆਨ ਨਾਲ ਦੀ ਗੱਲ ਸੁਣ।
ਮਾਰ ਲੂੰਗਾ ਮੈਂ।
ਮਾਰ ਲੇਗਾ, ਮੇਰੇ ਹੁੰਦਾ ਨਹੀਂ ਮਾਰ ਸਕਦਾ, ਭਰਾ ਖਲੋਤਾ ਦਾ ਆ। ਸੁਣ ਲੈ ਗੱਲ ਸਿੱਧੀ, ਮੇਰੀ ਗੱਲ ਸੁਣ। ਬੋਲ ਜੋ ਬੋਲਣਾ ਈ, ਜੋ ਉਹਦੀਆਂ ਕਮੀਆਂ ਦੱਸ ਦੇ, ਮੂੰਹ ਤੇ ਦੱਸ ਦੇ।
ਡਰਨ ਦੀ ਲੋੜ ਨਹੀਂ, ਜੋ ਕੋਈ ਸੱਚ ਸਭ ਕੁਝ ਦੱਸ।
ਹਾਂ, ਦੱਸ ਦੇ।
ਅੱਜ ਮੂੰਹ ਗੱਲ।
ਅੱਜ ਮੌਕਾ ਹੀ, ਦੱਸ ਸਾਰਾ ਕੁਝ।
ਸੁਣੀਆਂ ਨਹੀਂ ਜਾਂਦੀਆਂ ਹੁਣ।
ਮੈਨੂੰ ਇਹ ਬੰਦੇ ਨੇ ਕੀ ਕੀ ਕਰਵਾਇਆ ਮੇਰੇ ਕੋਲ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਰੋਣਾ ਨਹੀਂ ਉਹ ਬਿਲਕੁਲ। ਅਸੀਂ ਭਰਾ ਭਰਜਾਈ, ਤੇਰੀ ਮਾਂ ਤੇਰੇ ਨਾਲ ਆ, ਸਾਰਾ ਕੁਝ ਕੁਝ ਡਰਨ ਦੀ ਲੋੜ ਨਹੀਂ, ਅੱਗੇ ਬੜੀ ਜ਼ਿੰਦਗੀ ਵਿਅਰਥ ਚਲ ਗਈ ਆ।
ਖੋਲ ਕੇ ਦੱਸ ਤੂੰ।
ਬੋਲ।
ਮੈਂ ਨਾ ਹੁਣ ਤੇਰੇ ਨਾਲ ਮਿਲ ਕੇ ਕੋਈ ਠੱਗੀ ਨਹੀਂ ਕਰਨੀ, ਕੋਈ ਚੋਰੀ ਨਹੀਂ ਕਰਨੀ। ਕੰਨ ਖੋਲ ਕੇ ਸੁਣ ਲੈ। ਮੈਂ ਬਹੁਤ ਸਾਰੀ ਜ਼ਿੰਦਗੀ ਆਪਣੀ ਕੱਟ ਲਈ ਤੇਰੀ ਠੱਗੀਆਂ ਚੋਰੀਆਂ ਵਿੱਚ। ਮੱਥੇ ਤੇ ਕਲੰਕ ਲਾਤਾ ਤੂੰ ਮੇਰੇ। ਕੀ ਬਣਾਤਾ, ਕੀ ਹੈਗੀ ਸੀ, ਕੀ ਕਰਤਾ ਤੂੰ ਮੇਰਾ ਹਾਲ? ਬੇੜਾ ਗਰਕ ਹੋ ਗਿਆ ਮੇਰਾ। ਮੇਰੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਤੀ ਤੂੰ। ਕਿਸੇ ਕੰਮ ਦਾ ਬੰਦਾ ਨਹੀਂ ਤੂੰ, ਸ਼ਰਮ ਆਣੀ ਚਾਹੀਦੀ, ਸ਼ਰਮ।
ਤੈਨੂੰ ਕਿੰਨੀ ਸ਼ਰਮ ਸੀ? ਤੂੰ ਆਤਾ ਪਹਿਲਾਂ ਮੈਨੂੰ, ਤੈਨੂੰ ਛਿੱਤਰਾਂ ਦੀ ਲੋੜ ਆ।
ਤੂੰ ਮੈਨੂੰ
ਤੈਨੂੰ ਗੱਲ ਸਮਝ ਆਉਂਦੀ ਹੈ? ਇਹਨੂੰ ਸਮਝਾ ਲਓ, ਮੈਂ ਇੱਥੇ ਧੂੜ ਨਾ ਫੜ ਕੇ ਕੁੱਟਾਂ।
ਉਹਨੇ ਸਮਝਾ ਚੁੱਕੇ ਸੀ, ਤੂੰ ਸਮਝਣ, ਤੇਰੇ ਸਮਝਣ ਦੀ ਵਾਰੀ ਆ। ਮੇਰੀ ਗੱਲ ਸੁਣ, ਮੈਨੂੰ ਤੈਨੂੰ ਸਮਝਾ ਚੁੱਕਾ ਅੰਦਰ ਵੀ, ਤੂੰ ਨਹੀਂ ਸਮਝਣਾ, ਸਿੱਧੀ ਜੀ ਗੱਲ ਹੀ, ਤੂੰ ਨਾ ਇੱਥੋਂ ਡੰਡੀ ਹੋ ਜਾ।
ਮੈਂ ਡੰਡੀ ਹੋ ਜਾਊਂਗਾ।
ਠੀਕ ਹੈ ਨਾ?
ਡੰਡੀ ਹੋ ਜਾ।
ਮੈਂ ਆਪਣੀ ਕੁੜੀ ਦਾ ਹਿਸਾਬ ਲਾ ਲੂੰ ਆਪੇ।
ਸਸਤਾ ਘਰ ਹੋ ਜਾਊਂਗਾ ਡੰਡੀ ਮੈਂ।
ਠੀਕ ਹੈ ਨਾ? ਅਸੀਂ ਆਪਣੀ ਕੁੜੀ ਦਾ ਹਿਸਾਬ ਲਾ ਲਾਂਗੇ ਆਪੇ, ਕੀ ਕਰਨਾ ਕੀ ਨਹੀਂ ਕਰਨਾ ਦਾ।
ਕਾਕਾ, ਹੁਣ ਉਹ ਕੰਮ ਨਹੀਂ ਚੱਲਣੇ ਜਿਹੜੇ ਠੱਗੀਆਂ ਠੋਰੀਆਂ ਵਾਲੇ। ਹੁਣ ਗੱਲ ਹੋ ਗਈ ਸਿੱਧੀ ਸਿੱਧੀ, ਮੂੰਹ ਤੇ ਹੋ ਗਈ ਆ।
ਤੈਨੂੰ ਮੈਂ ਸਮਝਾ ਚੁੱਕਾ, ਚੰਗੇ ਕੰਮਾਂ ਵੱਲ ਆ ਜਾ, ਆ ਜਾ, ਤੂੰ ਨਹੀਂ ਮੰਨਦਾ ਹੁਣ ਗੱਲ ਤੇ ਫਿਰ ਮੈਂ ਕੀ ਕਰਾਂ ਹੁਣ?
ਉਹ ਭਾਜੀ, ਮੇਰੇ ਵਾਸਤੇ ਚੰਗੇ ਆ ਸਾਰੇ।
ਚੰਗੇ ਆ ਨਾ?
ਤੁਹਾਡੇ ਵਾਸਤੇ ਮਾੜੇ ਹੋਣਗੇ।
ਭਾਜੀ, ਅੱਜ ਸੱਚਾਈ ਦਾ ਪਤਾ ਲੱਗਾ ਤੇ ਬੜਾ ਭੁੜਕਣ ਡੇ ਜੇ।
ਦੱਸ।
ਹੁਣ ਦੱਸੋ ਨਾ, ਹੁਣ ਦੱਸੋ ਕਿ ਇਹ ਝੂਠ ਬੋਲਦੀ ਆ? ਬੋਲੋ ਕੁਝ। ਸਾਰਾ ਕੁਝ ਤੁਸੀਂ ਉਹਦੇ ਤੇ ਸੁੱਟਿਆ ਸੀ ਤੇ ਇਹਦੇ ਪਿੱਛੇ ਹੱਥ ਤੁਹਾਡਾ ਸੀ। ਸਾਨੂੰ ਵੀ ਹੁਣ ਹੀ ਪਤਾ ਲੱਗਾ ਇਸ ਗੱਲ ਦਾ। ਕਰੋ ਗੱਲ ਹੁਣ। ਭਰਾ
ਇਹ ਮੈਨੂੰ ਕਿਹੜੀ ਧਮਕੀਆਂ ਲਾਈ ਜਾਂਦੇ ਦੱਸੋ? ਮੇਰਾ ਹਿੱਸਾ ਨਹੀਂ ਹੈਗਾ? ਮੇਰਾ ਹੱਕ ਨਹੀਂ ਹੈਗਾ ਇੱਥੇ ਆਉਂਦਾ? ਇੱਥੋਂ ਮੈਂ ਵਿਆਹਿਆ ਵਾ, ਜਵਾਈ ਇੱਥੋਂ ਦਾ।
ਕਾਹਦਾ ਹੱਕ ਤੇਰਾ? ਕਾਹਦਾ ਹਿੱਸਾ? ਹਿੱਸਾ ਹੁੰਦਾ ਮੁੰਡਿਆਂ ਦਾ, ਧੀਆਂ ਦਾ ਨਹੀਂ ਹੁੰਦਾ, ਧੀਆਂ ਨੂੰ ਦੇ ਕੇ
ਉਹਦੇ ਤਾਂ ਬੜੀ ਕਹਿੰਦੀ ਆ, ਤੂੰ ਮੇਰਾ ਮੁੰਡਾ ਨਹੀਂ, ਤੂੰ ਜਵਾਈ ਨਹੀਂ ਮੇਰਾ, ਤੂੰ ਮੇਰਾ ਪੁੱਤ ਆ, ਮੇਰਾ ਪੁੱਤ ਆ। ਉਹਦਾ ਹਿੱਸਾ ਨਹੀਂ ਬਣਦਾ ਫਿਰ?
ਉਹਦਾ ਹਿੱਸਾ ਕਾਹਦਾ ਬਣਦਾ?
ਮੈਂ ਨਹੀਂ ਲੈਣਾ ਚਾਹੁੰਦੀ, ਮੈਂ ਨਹੀਂ ਹਿੱਸਾ ਲੈਣਾ ਚਾਹੁੰਦੀ।
ਉਹ ਤੈਨੂੰ ਕਹਿੰਦੇ ਕੁਆਰਾ ਨਹੀਂ, ਤੂੰ ਵਿੱਚ ਬੋਲਣ ਦੀ ਲੋੜ ਨਹੀਂ, ਤੈਨੂੰ ਮੈਂ ਦੱਸਾਂ। ਪਹਿਲਾਂ ਬੜੀ ਬੇਇੱਜ਼ਤੀ ਕਰਾਤੀ ਤੂੰ ਮੇਰੀ। ਤੂੰ ਆਪਣੇ ਮੂੰਹ ਤੇ ਟੇਪ ਲਾ ਲੈ ਕਿ ਬਾਹਰੋਂ ਲਿਆ ਕੇ ਬੰਨ੍ਹਾਂ ਕੋਈ ਰੱਸਾ ਤੇਰੇ ਮੂੰਹ ਤੇ।
ਭਾਜੀ, ਮੰਮੀ ਨੇ ਤੁਹਾਨੂੰ ਤਾਂ ਕਿਹਾ ਸੀ ਵੀ ਤੁਹਾਨੂੰ ਹਿੱਸਾ ਦਵਾਂਗੇ, ਕਿਉਂਕਿ ਉਹਨਾਂ ਨੂੰ ਤੁਹਾਡੀਆਂ ਅਸਲੀ ਕਰਤੂਤਾਂ ਦਾ ਨਹੀਂ ਸੀ ਪਤਾ। ਉਹਨਾਂ ਨੂੰ ਇਹ ਲੱਗਦਾ ਸੀ ਕਿ ਮੇਰੀ ਕੁੜੀ ਨਹੀਂ ਸਹੀ ਹੈਗੀ, ਮੇਰੀ ਕੁੜੀ ਠੱਗੀਆਂ ਠੋਰੀਆਂ ਮਾਰਦੀ ਆ ਤੇ ਲੋਕਾਂ ਦੇ ਪੈਸੇ ਖਾਂਦੀ ਆ। ਉਹਨੂੰ ਇਹ ਨਹੀਂ ਪਤਾ ਕਿ ਮੇਰਾ ਜਵਾਈ ਠੱਗ ਗਿਆ। ਅੱਜ ਪਤਾ ਲੱਗਾ ਜੇ ਕਿ ਜਵਾਈ ਠੱਗ ਗਿਆ।
ਉਹਨੂੰ ਅਕਲ ਆ ਗਈ ਤੇ ਕੀ ਨਾ ਟੇਪ ਲਾ ਲਾ ਮੂੰਹ ਤੇ। ਬੱਲੇ ਤੇਰੇ।
ਅੱਜ ਅਸਲੀਅਤ ਸਾਹਮਣੇ ਆਈ ਭਾਜੀ, ਅੱਜ।
ਹੁਣ ਬੋਲ, ਕੀ ਬੋਲਦਾ ਵਾ?
ਨਹੀਂ ਤੇ ਜਦੋਂ ਉਦੋਂ ਜਾਂਦੇ ਹੋ ਮੇਰੇ ਵੱਲ, ਜਦੋਂ ਮੇਰਾ ਹੱਥ ਸੌਖਾ ਸੀ, ਮੇਰਾ ਕੰਮਕਾਰ ਚੱਲਦਾ ਸੀ, ਭਾਜੀ ਇੰਨੇ ਪੈਸੇ ਦੇ ਦਿਓ, ਉਹ ਵੀ ਠੱਗੀਆਂ ਦੇ ਪੈਸੇ ਸੀ। ਤੁਸੀਂ ਕਿਹੜੇ ਨਹੀਂ ਵਰਤਦੇ ਦੱਸੋ? ਇਹਨੇ ਕਦੀ ਕਦੀ ਕੱਟੀਆਂ ਤੇ ਨਹੀਂ ਸਿਖਾਏ।
ਭਾਜੀ, ਸਾਨੂੰ ਪਤਾ ਨਹੀਂ, ਸਾਨੂੰ ਪਤਾ ਨਹੀਂ ਸੀ ਇਸ ਗੱਲ ਦਾ ਵੀ ਇਹ ਪੈਸੇ ਠੱਗੀਆਂ ਦੇ ਤੁਸੀਂ ਇਕੱਠੇ ਕੀਤੇ, ਸਾਨੂੰ ਨਹੀਂ ਇਸ ਗੱਲ ਦਾ ਪਤਾ।
ਆਹੋ, ਤੂੰ ਤਾਂ ਮੈਂ ਤੁਹਾਨੂੰ ਪੈਸੇ
ਪਤਾ ਲੱਗਾ ਬਾਅਦ ਚ।
ਮੇਰੀ ਭਾਬੀ
ਪਤਾ ਲੱਗਾ।
ਉਹ ਤੂੰ ਚੁੱਪ ਕਰ ਜਾ, ਵਿੱਚ ਨਾ ਟੰਗ ਲਾਇਆ ਕਰ। ਮੈਂ ਚਪੇੜ ਮਾਰ ਕੇ ਕੰਧ ਨਾਲ ਮਾਰੂੰਗਾ ਤੈਨੂੰ।
ਚਪੇੜ ਤੇ ਇਹਦੇ ਮਾਰਨੀ ਚਾਹੀਦੀ ਸਾਨੂੰ, ਜਿਹੜੀ ਅੱਜ ਦੱਸਣ ਡਈ ਆ, ਇੰਨੇ ਸਾਲ ਤੁਹਾਡੇ ਨਾਲ ਕੱਟ ਛੱਡੇ, ਉਦੋਂ ਦਾ ਦੱਸਦੀ ਮਰਦੀ ਏ, ਇਹਦੇ ਚਪੇੜਾਂ ਵੱਜਣ ਵਾਲੀਆਂ।
ਜੇ ਉਹਨੇ ਉਦੋਂ ਦਾ ਦੱਸਣ ਦਾ ਨਾ ਕਿਤੇ, ਆਹ ਹਾਲ ਨਾ ਹੁੰਦਾ ਤੇਰੇ।
ਆਹੋ, ਤੇ ਜਦੋਂ ਤੇਰੇ ਪੈਸੇ ਖਾਧੇ ਉਦੋਂ ਨੀ ਤੈਨੂੰ ਸੁਰਤ ਆਈ, ਭਾਬੀ ਅੱਜ ਆ ਗਈ ਆ।
ਕੋਈ ਗੱਲ ਨਹੀਂ ਭਾਜੀ।
ਹੁਣ ਤੇ ਵੱਜਣ
ਆ ਤੁਸੀਂ ਸਾਡੇ ਨਨਾਣ ਭਰਜਾਈ ਨੂੰ ਨਾ ਆਹ ਗੱਲ ਕਹਿ ਕੇ।
ਮੈਂ ਤਾਂ ਬੇਗਾਨਾ ਨਾ।
ਮੇਰੀ ਗੱਲ ਸੁਣ, ਸਿੱਧੀ ਜਿਹੀ ਗੱਲ ਮੁੱਕਦੀ। ਤੈਨੂੰ ਮੈਂ ਪਹਿਲਾਂ ਵੀ ਕਿਹਾ ਤੇ ਹੁਣ ਵੀ ਕਿਹਾ, ਡੰਡੀ ਹੋ ਜਾ। ਤੇਰਾ ਇੱਥੇ ਕੁਝ ਨਹੀਂ ਵੱਟੀਦਾ ਤੇ ਨਾ ਤੈਨੂੰ ਕੁਝ ਮਿਲਣਾ ਹੀ।
ਉਹ ਮੈਂ ਨਹੀਂ ਹੋਣਾ ਤੇ ਨਾ ਮੈਨੂੰ ਕਿਹੋ।
ਅੱਛਾ।
ਆਹੋ।
ਜ਼ਬਰਦਸਤੀ ਰਹਿਣਾ?
ਟੌਰ ਨਾਲ ਰਹਿਣਾ ਇੱਥੇ।
ਜ਼ਬਰਦਸਤੀ ਰਹਿਣਾਗਾ?
ਆਹੋ, ਮੈਂ ਵਿਆਹਿਆ ਇੱਥੇ ਕਿ।
ਵਿਆਹਿਆ ਵਾ?
ਆਹੋ।
ਕੋਈ ਨਹੀਂ, ਉਹਦਾ ਵੀ ਇਲਾਜ ਹੈਗਾ ਮੇਰੇ ਤੋਂ। ਗੁਰਮੀਤ, ਦਿੱਤੇ ਨੇ ਤੈਨੂੰ ਫਾਰਮ? ਮੈਂ ਗੱਲ ਇਹਨੂੰ ਸਾਈਨ ਕਰਕੇ ਤੇ ਮੂੰਹ ਤੇ ਮਾਰਨੀ। ਚੱਲ ਵੀ ਨਿਕਲ।
ਭਾਜੀ, ਮੈਂ ਸਾਈਨ ਕਰੂੰਗਾ ਫੇਰ ਹੀ ਆ।
ਅੱਛਾ, ਆਹੋ, ਕਰਵਾ ਲੈ।
ਮੈਂ ਕਰੂੰਗਾ ਫੇਰ ਹੀ ਆ। ਆਹੋ। ਇੱਥੇ ਫਿਰ ਸੁੱਤੇ ਦਾ ਅੰਗੂਠਾ ਹੋਰ ਲਵਾ ਲਓ।
ਧੱਕੇਸ਼ਾਹੀ ਵੇਖ ਲਾ ਮਾਤਾ, ਧੱਕੇਸ਼ਾਹੀ ਵੇਖ ਲਾ।
ਸਾਈਨ ਕਰਨੇ ਪੈਣੇ ਤੈਨੂੰ। ਹਾਂ।
ਮੇਰੀ ਗੱਲ ਇੱਕ ਮਿੰਟ, ਮੈਂ ਤੁਹਾਨੂੰ ਤੁਹਾਡੀ ਭਾਬੀ ਹੋਣ ਦੇ ਨਾਤੇ ਫੇਰ ਸਮਝਾਉਣ ਡਈ ਆ, ਨਾ ਬੱਚਿਆਂ ਦੀ ਜ਼ਿੰਦਗੀ ਖਰਾਬ ਕਰੋ, ਨਾ ਕਰੋ ਦੋਵੇਂ।
ਇਦਾਂ ਧਮਕੀਆਂ ਲਾਉਣ ਡੇ ਮੈਨੂੰ ਤੁਸੀਂ।
ਲੋੜ ਨਹੀਂ ਸਮਝਾਉਂਦੀ। ਚੱਲ ਮਿੱਤਰਾ ਬਾਹਰ। ਸਿੱਧੀ ਜਿਹੀ ਗੱਲ ਈ।
ਭਾਜੀ, ਮੇਰੀ ਸੁਣ ਲਓ ਗੱਲ, ਇਹ ਕੰਮ ਮੈਨੂੰ ਵੀ ਕਰਨਾ ਆਉਂਦਾ, ਦੱਸੋ।
ਇਹ ਕਰ ਲਾ ਤੂੰ, ਕੋਈ ਉਹ ਰਹਿੰਦਾ ਨਹੀਂ ਇੱਥੇ।
ਹੋ ਜਾਣਾ ਤੇਰਾ।
ਜੋ ਹੁੰਦਾ ਰਹੇ, ਜੋ ਹੁੰਦਾ ਰਹੇ, ਜੋ ਹੁੰਦਾ ਮੇਰੇ ਪਾਸ ਸਿਰ ਪਾੜ ਦੇ, ਮੈਂ ਮਰ ਜਾ, ਪਰ ਤੈਨੂੰ ਇੱਥੇ ਨਹੀਂ ਰਹਿਣ ਦੇਣਾ ਮੈਂ।
ਤੁਸੀਂ ਸਿਖਾਇਆ ਮੈਨੂੰ, ਤੁਸੀਂ ਸਿਖਾਇਆ ਵਾ।
ਕੋਈ ਗੱਲ ਨਹੀਂ
ਹੋ ਨਾ ਭਾਬੀ, ਸਮਝਾ ਲੈ ਇਹਨੂੰ ਵੀ।
ਓਏ ਸੁਣ ਮੇਰੀ ਗੱਲ, ਤੂੰ ਕੀ ਸੋਚਦਾ ਕਿ ਕੁੜੀਆਂ ਵਿਆਹਤੀਆਂ ਤੇ ਮਰਨ ਗਈਆਂ ਵਾ? ਤੁਸੀਂ ਸੋਚਦੇ ਜੇ ਪੱਲਾ ਤੁਹਾਡੇ ਹੱਥ ਫੜਾਤਾ ਨਾ ਕੁੜੀ ਦਾ ਹੀ, ਤੇ ਪਿਛਲੇ ਤੋਂ ਤੇ ਮਰ ਹੀ ਗਏ ਸਾਰੇ। ਸਹੀ ਆ, ਤੁਸੀਂ ਜੋ ਮਰਜ਼ੀ ਕਰ ਲਓ, ਜੋ ਤੁਹਾਡੇ ਮਨ ਦਾ ਉਹੀ ਕਰਾ ਲਓ ਕੁੜੀਆਂ ਦੇ ਕੋਲੋਂ।
ਉਹ ਜੇ ਪੱਲਾ ਤੁਸੀਂ ਫੜਾਇਆ ਤੇ ਛੱਡਿਆ ਕਦੋਂ ਵਾ? ਤੇ ਤੁਸੀਂ ਛਡਾਉਣ ਡੇ ਤੇ ਉਹਦੀ ਜੜ੍ਹਾਂ 'ਚ ਬਹਿਣ ਡੇ।
ਛਡਾਉਣ ਤੇਰੇ ਕਰਤੂਤਾਂ ਕਰਕੇ ਡਏ ਆ। ਤੈਨੂੰ ਮੈਂ ਚੰਗੀ ਵਾਰੀ 20 ਵਾਰੀ ਕਹਿ ਦਿੱਤਾ ਵੀ ਚੰਗੇ ਰਾਹ ਤੁਰ ਪਾ, ਤੂੰ ਨਹੀਂ ਤੁਰਦਾ।
ਮੇਰੇ ਰਾਹ ਚੰਗੇ ਆ, ਤੂੰ ਆਪਣੇ ਸਹੀ ਕਰ ਲਈ।
ਮੈਂ ਕਰਨ ਲੱਗਾ, ਫਿਰ ਉਹੀ ਕਰਨ ਲੱਗਾ ਵਾਂ, ਠੀਕ ਹੈ ਨਾ? ਤੈਨੂੰ ਇੱਕੋ ਗੱਲ ਸਮਝਾ ਦੀ ਆ, ਤੂੰ ਚੱਲ ਜਾ, ਤੂੰ ਡੰਡੀ ਹੋ ਜਾ, ਸਿੱਧੀ ਜਿਹੀ ਗੱਲ ਹੀ, ਇੱਥੇ ਤੇਰਾ ਕੁਝ ਨਹੀਂ ਬਣਨਾ ਹੋਣਾ ਤੇ ਨਾ ਹੀ ਮੈਂ ਕੁੜੀ ਜਾਣ ਦੇਣੀ ਤੇਰੇ ਨਾਲ।
ਕੁਛ ਬਣਨਾ
ਇਹਦਾ ਹੋਊਗਾ ਤਲਾਕ ਤੇ ਤਲਾਕ ਹੋਣਾ ਹੀ ਹੋਣਾ।
ਤਲਾਕ ਤੇ ਪੁੱਤ ਉਦਣ ਹੋਊਗਾ ਜਿੱਦਣ ਮੈਂ ਸਾਈਨ ਕਰੂੰਗਾ। ਮੈਂ ਵੀ ਫਿਰ ਇੱਥੇ ਰਹਿਣਾ ਈ ਤੇ ਜੋ ਮਰਜ਼ੀ ਕਰ ਲਈ।
ਭਰਾ ਜੀਂਦਾ ਉਹਦਾ, ਤੂੰ ਟੈਨਸ਼ਨ ਨਾ ਲੈ।
ਮੈਨੂੰ ਵੀ ਦੀਂਹਦਾ ਵਾ।
ਭਰਾ ਨਹੀਂ, ਉਹਦਾ ਪਿਓ ਆ ਇਹ, ਠੀਕ ਹੈ ਨਾ? ਮੈਂ ਕਰ ਲੂੰਗਾ ਆਪੇ ਜੋ ਕਰਨਾ ਵਾ।
ਤੇ ਕਰ ਲਈ ਫਿਰ ਜੋ ਕਰਨਾ ਈ ਤੇ।
ਸਹੀ ਆ।
ਮੈਂ ਵੀ ਕਰਕੇ ਵਿਖਾ ਦੂੰਗਾ।
ਠੀਕ ਆ।
ਠੀਕ ਹੈ ਨਾ?
ਇੱਥੇ ਤੂੰ ਤੇ ਇੱਥੇ ਹੀ ਮੈਂ।
ਹਾਂ, ਤੇ ਮੈਂ ਹੁਣੇ ਆਇਆ ਜਾਣਾ ਨਹੀਂ ਘਰੇ ਫਿਰ।
ਭਾਈਜਾਨ ਨੂੰ ਬਾਹਰ ਦੋਵਾਂ ਨੂੰ ਬਰਾਬਰ ਹੀ ਫਿਰ।
ਉਹ ਫਿਰ ਇੱਕੋ ਹੀ
ਭੈਣ ਦੇ ਨਾਲ ਦੀ ਨਾਲ ਹੀ, ਤੂੰ ਟੈਨਸ਼ਨ ਨਾ ਲੈ।
ਉਹ ਮੈਂ ਕਰ ਲੂੰ ਤੇਰੇ ਨਾਲ ਗੱਲ ਯਾਰ।
ਕਰ ਲਈ ਜੋ ਕਰਨੀ ਆ, ਹੁਣ ਚੱਲ ਜਾ।
ਆਪਣੇ ਦਿਮਾਗ 'ਚ ਭੁਲੇਖਾ ਕੱਢ ਦੇਣਾ ਹੈਗਾ ਤੇਰੇ।
ਕੱਢ ਲੈ ਭੁਲੇਖਾ ਮੈਂ। ਤੂੰ ਆਪਣੇ ਕੱਢ ਲੈ, ਮੈਂ ਤੇਰੇ ਬਾਅਦ ਨਾ ਵਾਪਸ ਤੇਰੇ ਆਊਗੀ ਉਹ। ਜਾ ਤੁਰ ਜਾ ਇੱਥੋਂ।
ਉਹ ਸ਼ਾਬਾਸ਼ ਏ ਮੇਰੇ ਪੁੱਤਰਾ, ਉਹ ਜੇ ਤੇਰੇ ਵਰਗੇ ਪੁੱਤ ਘਰ ਘਰ ਜੰਮਣ ਨਾ ਤੇ ਧੀਆਂ ਧੱਕੇ ਹੀ ਨਾ ਖਾਣ। ਆਹ ਕੀਤੀ ਬੰਦਿਆਂ ਵਾਲੀ ਗੱਲ, ਮੇਰਾ ਮਨ ਖੁਸ਼ ਕਰਤਾ ਈ।
ਬਿਲਕੁਲ ਸਹੀ ਕੀਤਾ ਰਣਜੀਤ ਤੁਸੀਂ, ਬਹੁਤ ਵਧੀਆ ਕੀਤਾ। ਇਹੋ ਜਿਹੇ ਬੰਦੇ ਨਾਲ ਏਦਾਂ ਹੀ ਹੋਣਾ ਚਾਹੀਦਾ ਆ। ਤੇ ਗੁਰਪ੍ਰੀਤ, ਤੂੰ ਆ ਸੁਰਕੜੇ ਜਿਹੇ ਲਾਉਣੇ ਬੰਦ ਕਰ ਦੇ। ਆ ਸਾਰਾ ਕੁਝ ਅਸੀਂ ਤੇਰੇ ਕਰਕੇ ਹੀ ਕਰਦੇ ਪਏ ਆ, ਕਿਸੇ ਹੋਰ ਕਰਕੇ ਨਹੀਂ ਕਰਦੇ ਪਏ। ਤੇਰਾ ਹੀ ਜੀਵਨ ਹੀ ਸਵਾਰਨ ਡਿਆ ਤੇਰਾ ਭਰਾ, ਉਹਦੀ
ਮੇਰੀ ਗੱਲ ਸੁਣ, ਆ ਰੋਣਾ ਜਿਹਾ ਬੰਦ ਕਰ ਦੇ, ਸਿੱਧੀ ਜਿਹੀ ਗੱਲ ਹੀ ਹੁਣ। ਜੇ ਤੂੰ ਕਿਤੇ ਪਹਿਲਾਂ ਮੈਨੂੰ ਇਹ ਗੱਲ ਦੱਸੀ ਹੁੰਦੀ ਨਾ, ਤੇਰੇ ਆਹ ਹਾਲਾਤ ਨਹੀਂ ਹੋਣੇ, ਸਵਰਗ ਬਣਾ ਦੇਣੀ ਤੇਰੀ ਜ਼ਿੰਦਗੀ। ਕੀ ਖੱਟ ਲਿਆ ਇਹਦੇ ਨਾਲ? ਧੱਕੇ ਖਾਣ ਦੀ ਹਾਲੇ ਤੱਕ।
ਜਿਹੜੇ ਬੰਨੇ ਜਾਂਦੀ ਨਾ, ਭਰਾ ਦੀ ਗੱਲ ਮੰਨ, ਚੰਗੀ ਰਹੇਂਗੀ।
ਮੇਰੀ ਗੱਲ ਸੁਣ, ਜਿਹੜਾ ਬੰਦਾ ਗਲਤ ਰਾਹ ਤੇ ਚੱਲਦਾ ਹੈ ਨਾ, ਉਹਨੂੰ ਰੋਕੀਦਾ ਆ, ਨਾਲ ਆਪ ਨਹੀਂ ਗਲਤ ਰਾਹ ਤੇ ਚੱਲਣ ਲੱਗ ਪਈਦਾ। ਸੁਣੀ ਗੱਲ? ਅਸੀਂ ਤੇਰੇ ਬੱਚਿਆਂ ਦਾ ਤੇ ਤੇਰਾ ਸੋਚ ਕੇ ਸਾਰਾ ਕੁਝ ਕਰਨ ਡਏ ਆਂ। ਜੇ ਤੇ ਬੰਦਾ ਬਣ ਜੂਗਾ, ਸੁਧਰ ਜੂਗਾ ਤੇ ਤੇਰੇ ਨਾਲ ਰਹੂਗਾ। ਜੇ ਨਹੀਂ ਸੁਧਰਦਾ ਤੇ ਇਹੋ ਜਿਹਾ ਤੂੰ ਰੱਖ ਕੇ ਵੀ ਕੀ ਕਰਨਾ ਵਾ? ਕਰ ਆਪਣੀ ਮਿਹਨਤ ਤੇ ਬੱਚੇ ਪਾਲ ਆਪਣੇ ਆਰਾਮ ਨਾਲ, ਅਸੀਂ ਤੇਰੇ ਨਾਲ ਆ।
ਸਹੀ ਆਖਿਆ ਸ਼ੰਮੀ ਨੇ, 16 ਆਨੇ ਗੱਲ ਈ। ਕੁੜੀਏ, ਹੁਣ ਤੇ ਅਸੀਂ ਤੇਰੇ ਨਾਲ, ਤਗੜੀ ਹੋ ਜਾ ਤੂੰ, ਤਾਂ ਡੁੱਸ ਡੁੱਸ ਕਰ ਦੇ ਬੰਦ।
ਲੋੜ ਕੀ ਤੈਨੂੰ? ਤੈਨੂੰ ਲੋੜ ਕੀ ਆ? ਮੈਂ ਤੇਰੇ ਨਾਲ ਖੜਾ ਨਾ।
ਵੇਖ ਗੁਰਪ੍ਰੀਤ, ਇੱਕ ਵਾਰੀ ਜਦੋਂ ਕੁੜੀ ਦਾ ਵਿਆਹ ਹੋ ਜਾਂਦਾ ਵਾ ਨਾ, ਬੜੇ ਘੱਟ ਭਰਾ ਭਰਜਾਈਆਂ ਹੁੰਦੇ ਨੇ ਜਿਹੜੇ ਸਟੈਂਡ ਲੈਂਦੇ ਨੇ ਬਾਅਦ ਵਿੱਚ। ਜਦੋਂ ਕੁੜੀ ਆਣ ਕੇ ਦੁੱਖ ਦੱਸਦੀ ਆ ਨਾ ਆਪਣਾ, ਭਰਾ ਭਰਜਾਈ ਪਤਾ ਕੀ ਸੋਚਦੇ ਆ ਵੀ ਜੇ ਅਸੀਂ ਇਹਨੂੰ ਇੱਥੇ ਰੱਖਿਆ ਤੇ ਇਹ ਸਾਡੇ ਤੇ ਬੋਝ ਬਣ ਜਾਣੀ। ਇਹਨੂੰ ਜਾਣ ਦੋ ਸਹੁਰੇ ਘਰ ਹੀ, ਜਿੱਦਾਂ ਦੀ ਇਹਦੀ ਜ਼ਿੰਦਗੀ ਜੀ ਜਾਂਦੀ ਆ, ਜੀ ਜਾਵੇ, ਆ ਗਲਤ ਹੋਵੇ ਸਹੀ ਹੋਵੇ, ਕਮ ਸੋ ਕਮ ਸਾਡੇ ਪੱਲੇ ਤਾਂ ਨਾ ਪਊਗੀ ਇਹ। ਪਰ ਵੇਖ, ਮੈਨੂੰ ਮਾਣ ਆ ਰਣਜੀਤ ਤੇ, ਜਿਨ੍ਹਾਂ ਨੇ ਆਹ ਸਟੈਂਡ ਲਿਆ ਆ, ਤੇ ਨਾਲ ਮਾਣ ਕਰ ਆਪਣੀ ਭਾਬੀ ਤੇ।
ਇਹ ਤੇ ਸਰਵਣ ਪੋਤਿਆਂ ਪੋਤੇ ਤੇ, ਜਿਹਨੇ ਤੇਰੀ ਇੰਨੀ ਬਾਂਹ ਫੜੀ ਆ, ਨਹੀਂ ਤੇ ਕੋਈ ਭਰਾ ਭਰਜਾਈ ਨਹੀਂ ਇੰਨਾ ਕਰਦਾ।
ਮੈਂ ਤੇਰੇ ਵੀਰ ਦੇ ਨਾਲ ਆ।
ਭੈਣ ਮੇਰੀਏ, ਜ਼ਰੂਰੀ ਨਹੀਂ ਆ ਜਿਹੜੇ ਪੇਕੇ ਹੋਣ ਤੇ ਮਾਵਾਂ ਨਾਲ ਹੁੰਦੇ ਆ। ਜੇ ਭਰਾ ਚੰਗੇ ਹੋਣ ਨਾ, ਤੇ ਪੇਕੇ ਭਰਾਵਾਂ ਦੇ ਗਾਂਹ ਜਵਾਕਾਂ ਤੱਕ ਹੁੰਦੇ ਆ। ਪੇਕੇ ਕਦੀ ਨਹੀਂ ਜਾਂਦੇ ਕਿਤੇ। ਸੋਚ ਸੋਚ ਦੀ ਗੱਲ ਹੁੰਦੀ ਸਾਰੀ ਇਹ।
ਬਿਲਕੁਲ ਸਹੀ ਕਿਹਾ ਰਣਜੀਤ ਤੁਸੀਂ।
ਸ਼ਾਬਾਸ਼ ਏ ਪੁੱਤ, ਸ਼ਾਬਾਸ਼ ਏ। ਹੁਣ ਗੱਲ ਕੁੜੀਏ ਪੱਲੇ ਬੰਨ੍ਹ ਲਾ, ਇਹੋ ਜਿਹਾ ਭਰਾ ਭਰਜਾਈ ਨਹੀਂ ਤੈਨੂੰ ਲੱਭਣਾ, ਤੇ ਡੁੱਸ ਡੁੱਸ ਕਰ ਦੇ ਬੰਦ।
ਬਿਲਕੁਲ ਨਹੀਂ ਰੋਣਾ।
ਹਾਂ, ਬਸ।
ਜੇ ਉਹ ਤੇਰੇ ਨਾਲ ਪਿਆਰ ਕਰਦਾ ਹੋਊਗਾ ਨਾ, ਤੇ ਤੇਰੇ ਬੱਚਿਆਂ ਨਾਲ ਕਰਦਾ ਹੋਊਗਾ, ਉਹ ਜ਼ਰੂਰ ਵਾਪਸ ਆਊਗਾ।
ਅਸਲ 'ਚ ਪੁੱਤ ਇਹੋ ਹੀ ਮਾਪੇ ਹੁੰਦੇ ਆ, ਭਰਾ ਭਰਜਾਈ ਮਾਪੇ ਹੁੰਦੇ। ਮੈਂ ਕਿੰਨਾ ਕੁ ਚਿਰ, ਬੁੱਢੇ ਬੰਦੇ ਕਿੰਨਾ ਕੁ ਚਿਰ ਰਹਿੰਦੇ?
ਉਹਨੂੰ ਕੀ ਪਤਾ ਅਹਿਸਾਸ ਹੋ ਜੇ ਹਲੀ, ਮਾੜੇ ਕੰਮ ਛੱਡ ਕੇ ਆ ਜੇ, ਤੈਨੂੰ ਇੱਥੋਂ ਤੱਕ ਲੋੜ ਹੀ ਨਾ ਪਵੇ, ਪਰ ਉਹਨੂੰ ਸਮਝਾਉਣਾ ਜ਼ਰੂਰੀ ਹੈ ਅੱਜ।
ਆ ਇੱਕ ਸਾਡੀ ਭੈਣ ਦੀ ਰੱਬ ਨੇ ਸੁਣ ਲਈ ਆ। ਅਸੀਂ ਚਾਹੁੰਦੇ ਆ ਤੇਰਾ ਘਰ ਵੀ ਬਹੁਤ ਸਵਰਗ ਬਣ ਜੇ।
ਹਾਂ।
ਬਸ ਇਹੋ ਚਾਹੁੰਦੇ ਆ, ਅਸੀਂ ਕਿਤੇ ਵਿੱਚੋਂ ਖਾਣਾ ਕੁਝ।
ਮੈਂ ਵੀ ਚਾਹੁੰਦੀ ਹਾਂ ਕਿ ਉਹ ਬੰਦੇ ਨੂੰ ਅਹਿਸਾਸ ਹੋ ਜਾਵੇ। ਇਹ ਤੇ ਵਾਹਿਗੁਰੂ ਦੀ ਮਿਹਰ ਹੋਏਗੀ ਤਾਂ ਹੀ ਮੇਰਾ ਘਰ ਸੁਧਰੇਗਾ। ਨਹੀਂ ਤੇ
ਹੋਊਗੀ ਮੈਂ ਕੋਈ ਨਹੀਂ, ਸਭ ਕੁਝ ਹੋਊਗਾ, ਸਾਰਾ ਸਹੀ ਹੋਊਗਾ।
ਇੰਨਾ ਕੁ ਹੋ ਗਿਆ ਜੇ ਨਾ ਹੋਊ ਉਹਤੇ ਅਸਰ।
ਚਲੋ ਮੰਮੀ।
ਚਲ ਆ, ਚਾਹ ਪਾਣੀ ਪੀਏ। ਆ ਜਾਣਾ ਉਹਨੇ ਚਾਰ ਗਲੀਆਂ ਫਿਰ ਕੇ। ਇਹੋ ਜਿਹੇ ਨੂੰ ਕਿਹਨੇ ਰੱਖਣਾ?
ਵਧੀਆ ਹੋ ਗਿਆ ਨਾ?
ਬੜਾ ਵਧੀਆ ਕੰਮ ਹੋਇਆ।
ਇਹ ਸਮਝਾਉਣਾ ਜ਼ਰੂਰੀ ਹੈ ਇਹਨੂੰ।
ਇਹ ਸਟੈਂਡ ਆਪਾਂ ਨੂੰ ਪਹਿਲਾਂ ਲੈਣਾ ਚਾਹੀਦਾ ਸੀ, ਪਰ ਆਪਣੀ ਕੁੜੀ ਗਲਤ ਸੀ ਜਿਹਨੇ ਆਪਾਂ ਨੂੰ ਕੁਝ ਦੱਸਿਆ ਨਹੀਂ।
ਮੈਂ ਸਟੈਂਡ ਕੀ ਲੈਣਾ, ਜਿੰਨਾ ਚਿਰ ਮੇਰੀ ਭੈਣ ਨਹੀਂ ਸਟੈਂਡ ਲੈਂਦੀ। ਬਸ। ਹੁਣ ਇਹ ਲੈਣ ਡਈ ਆ।
ਹੁਣ ਤੂੰ ਵੀ ਨਾਲ ਲਿਆ, ਆਪਾਂ ਵੀ ਲਿਆ। ਚਲੋ ਮਹਾਰਾਜ ਭਲਾ ਕਰੇ, ਕੀ ਪਤਾ ਭੁੱਲਿਆ ਕਿਤੇ ਆ ਹੀ ਜਾਵੇ ਤਕਾਲਾਂ ਨੂੰ ਘਰ, ਆਪਣੀ ਗਲਤੀ ਮੰਨ ਹੀ ਲਵੇ।